ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਦੀਪ, ਤੁਸੀਂ ਦੇਖ ਰਹੇ ਹੋ S M T V ਤੇ ਅੱਜ ਅਸੀਂ ਪਹੁੰਚੇ ਹਾਂ ਫਤਿਹਪੁਰ ਰਾਜਪੂਤਾਂ, ਜ਼ਿਲ੍ਹਾ ਪਟਿਆਲਾ, ਪੰਜਾਬ। ਇਹ ਉਹ ਪਿੰਡ ਆ ਜਿਸ ਪਿੰਡ ਦੇ ਵਿੱਚ ਸਰਦਾਰ ਲਾਲ ਸਿੰਘ ਦੇ ਘਰ ਨਾਭਾ ਤੋਂ ਵਿਧਾਇਕ ਦੇਵ ਸਿੰਘ ਮਾਨ ਨੇ ਜਨਮ ਲਿਆ। ਸਭ ਤੋਂ ਪਹਿਲਾਂ ਸਾਡੀ ਟੀਮ ਗਈ ਦੇਵ ਮਾਨ ਵਿਧਾਇਕ ਸਾਹਿਬ ਦੇ ਘਰ। ਜਾਂਦਿਆਂ ਹੀ ਮਾਨ ਸਾਹਿਬ ਖੜੇ ਸੀ ਸ਼ੀਸ਼ੇ ਦੇ ਮੂਹਰੇ, ਕਰ ਰਹੇ ਸੀ ਪੱਗ ਸੈੱਟ ਤੇ ਗੱਲਾਂ ਬਾਤਾਂ ਹੋ ਗਈਆਂ ਸ਼ੁਰੂ।
ਸਾਡੀ ਬੇਬੇ ਬੇਬੇ ਬੇਬੇ
ਇਹ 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 ਉਹ ਧੰਨ ਮਾਂ ਗਈ ਜਿਹਨੇ ਐਡਾ ਲਾਇਕ ਪੁੱਤ ਜੰਮਿਆ।
ਬੇਬੇ ਨੂੰ ਥੋੜਾ ਉੱਚਾ ਸੁਣਦਾ ਜੀ ਹੁਣ।
ਅੱਛਾ।
ਉਮਰ ਉਮਰ ਹੋ ਗਈ ਨਾ।
ਉਮਰ ਹੋ ਗਈ ਨਾ ਜੀ।
ਫਿਰ ਬਾਪੂ ਜੀ ਸਾਡੇ ਚਲੇ ਗਏ ਪਿਛਲੇ ਸਾਲ ਨਵੰਬਰ ਚ, ਅਠਾਈ ਨਵੰਬਰ ਨੂੰ, ਤੇ ਫਿਰ ਕਹਿੰਦਾ ਇਕੱਲਾ ਰਹਿ ਜਾਂਦਾ ਜੀ।
ਬਜ਼ੁਰਗ ਕਹਿੰਦੇ ਘਰ ਦੇ ਗਹਿਣੇ ਹੁੰਦੇ ਆ।
ਬਹੁਤ, ਜਿਵੇਂ ਪੁਰਾਣੇ ਰੁੱਖ ਹੁੰਦੇ ਨਾ ਜੀ, ਪੁਰਾਣੇ ਬੋਹੜ, ਪੁਰਾਣੇ ਦਰਖਤ, ਬਜ਼ੁਰਗ ਵੀ ਉਵੇਂ ਹੁੰਦੇ ਆ ਜੀ। ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਤੇ ਮਾਂ-ਬਾਪ ਤੋਂ ਵੱਡੀ ਚੀਜ਼ ਤਾਂ ਕੋਈ ਹੈ ਨਹੀਂ। ਅਗਰ ਧਰਤੀ ਤੇ ਰੱਬ ਦੇਖਣਾ ਤਾਂ ਮਾਂ-ਬਾਪ ਨੂੰ ਸਾਕਸ਼ਾਤ ਤੁਸੀਂ ਰੱਬ ਦੇ ਰੂਪ 'ਚ ਦੇਖਦੇ ਹੋ।
ਮੈਨੂੰ ਲੱਗਦਾ ਦਿਨ ਚ ਇੱਕ ਗੇੜਾ ਤਾਂ ਮਾਰਦੇ ਹੋ ਘਰੇ।
ਨਹੀਂ, ਮੈਂ ਹੁਣ ਮੈਂ ਕਿਹਾ ਤਿੰਨ ਤਿੰਨ ਤਿੰਨ- ਤਿੰਨ ਮਹੀਨੇ ਬਾਅਦ ਆਇਆ ਜੀ।
ਅੱਛਾ।
ਹਾਂਜੀ ਹਾਂਜੀ, ਮੈਂ ਨਾਭੇ ਬਿਜੀ ਹੁੰਦਾ ਹੁਣ ਇਲੈਕਸ਼ਨ 'ਚ, ਸਾਰੇ ਕਿਤੇ ਬਿਜੀ ਸੀਗੇ ਜੀ, ਸਮਾਂ ਹੀ ਨਹੀਂ ਲੱਗਦਾ। ਨਾਭੇ ਦੀ ਸੰਗਤ ਨੇ ਐਡਾ ਵੱਡਾ ਮਾਣ ਦਿੱਤਾ ਤੇ ਨਾਭੇ ਦੀ ਸੇਵਾ ਕਰਦੇ ਰਹਿੰਦੇ।
ਮਾਤਾ ਜੀ, ਪੁੱਤ ਤਿੰਨ ਮਹੀਨਿਆਂ ਬਾਅਦ ਆਉਂਦਾਗਾ, ਤੁਸੀਂ ਗੁੱਸਾ ਨਹੀਂ ਕਰਦੇ?
ਗੁੱਸਾ ਪਾਗਲ ਜਿਹਾ ਦੇਵੀਗੜ੍ਹ ਆ ਕੇ ਚਲੇ ਗਿਆ।
ਅੱਛਾ।
ਆਇਆ ਨਹੀਂ।
ਮਿਲਦਾ ਨਹੀਂ।
ਦੇ- ਦੇਵੀਗੜ੍ਹ ਆ ਕੇ ਚਲੇ ਗਿਆ। ਦੇਵੀਗੜ੍ਹ ਸੀਐਮ ਸਾਹਿਬ ਆਏ ਸੀਗੇ ਦੁੱਧਣ ਸਾਦਾ ਨਾ, ਕਹਿੰਦੇ ਉੱਥੇ ਆ ਕੇ ਚਲੇ ਗਿਆ, ਮੇਰੇ ਕੋਲ ਨਹੀਂ ਆਇਆ।
ਲੈ ਦੇਖ ਲਓ।
ਭਗਵੰਤ ਮਾਨ ਆਇਆ ਤਾਂ ਮਤਲਬ ਆ ਕੇ ਚਲੇ ਗਿਆ ਵਾਪਸ।
ਹੂੰ
ਕਹਿ ਰਿਹਾ ਮੈਂ ਆਵਾਂਗਾ ਆਵਾਂਗਾ, ਆਇਆ ਚਾਰ ਵਜੇ ਆਵਾਂਗਾ, ਚਾਰ ਵਜੇ ਛੱਡ
ਸਾਡੀ ਨਾ ਜਿਹੜੀ ਇਹ ਬੈਲਟ ਆ ਨਾ, ਜਿਹੜੀ ਸਾਡੀ ਆਹ ਡੇਰਾ ਬਸੀ, ਘਨੌਰ, ਸਨੌਰ, ਇਹ ਸਾਡੀ ਪੁਆਧੀ ਬੋਲੀ ਹੈ ਜੀ। ਇਹਦੇ ਮਾਰੇ ਥਾਰੇ ਚੱਲਦਾ ਜੀ। ਸਾਡੀ ਬੇਬੇ ਫਿਰ ਪੁਆ- ਹਾਂ, ਪ- ਬੇ- ਬੇਬੇ ਸਾਡੀ ਪੁਆਧੀ ਬੋਲੀ ਬੋਲਦੀ ਹੈ ਜੀ।
ਤੇ ਮੈਂ ਕਿਹਾ ਕਪਲ ਨੂੰ, ਕਪਲ ਤੂੰ ਪਟਿਆਲੇ ਜਾ ਰਿਹਾ ਤੇ ਅੰਗਰੇਜ਼ ਨਹੀਂ ਆਂਦਾ? ਮੈਂ ਅੰਗਰੇਜ਼ ਕਹਾਂ।
ਮੇਰਾ ਨਾਂ ਅੰਗਰੇਜ਼ ਹੈ ਜੀ।
ਅੱਛਾ।
ਛੋਟਾ ਬਚਪਨ ਦਾ ਅੰਗਰੇਜ਼ ਹੈ ਜੀ।
ਦਾ ਨਾਂ ਅੰਗਰੇਜ਼ ਆ। ਬਾਤ ਆ।
ਮਾਂ ਬੇਬੇ ਮੈਨੂੰ ਅੰਗਰੇਜ਼ ਹੀ ਕਹਿੰਦੀ ਹੈ ਜੀ।
ਬੇਬੇ, ਅੰਗਰੇਜ਼ ਕਾਹਤੋਂ ਰੱਖਿਆ ਸੀ ਨਾਂ?
ਕਿ ਅੰਗਰੇਜ਼ ਮੈਂ ਰੱਖਿਆ ਤਾਂ।
ਨਹੀਂ, ਕਿਉਂ, ਗੋਰੇ ਵਾਲੇ ਸੀ ਬਾਈ?
ਉਹ ਮਤਲਬ ਇਤਨੀ ਹੁਆ ਕਪਲ ਦੇਵ ਨੂੰ ਮੈਂ ਪੁੱਛਿਆ, ਕਪਲ ਦੇਵ ਆਂਦਾ ਨਹੀਂ ਅੰਗਰੇ ਅੰਗਰੇਜ਼? ਕਹਿ ਅੰਗਰੇਜ਼ ਨਹੀਂ ਆਂਦਾ ਜੀ, ਫਿਰ ਕਦੇ ਆਏਗਾ ਕਹਿੰਦਾ।
ਕੋਈ ਸ਼ਰਾਰਤਾਂ ਦੱਸ ਦਿਓ ਇਹਨਾਂ ਦੀਆਂ ਬਚਪਨ ਦੀਆਂ।
ਅਹ ਪਤਾ ਪ- ਪ- ਪੱਜ ਮੰਨਦੀ ਹੈ, ਖਜਾਲਤਾਂ ਕਿੰਨੀਆਂ ਕਰੇ ਕਰਦਾ ਜਾਂ ਮੱਝਾਂ ਨੂੰ ਪੱਠੇ ਪਾਏ ਕਰਦਾ, ਵੱਢ ਕੇ ਉਹ ਲੈ ਜੇ ਕਰਦਾ, ਜਿੱਥੇ ਘਾਹ ਦਿਖ ਕਰਦਾ ਉੱਥੇ ਹੀ ਲੈ ਜੇ ਕਰਦਾ।
ਸਾਰੇ ਕੰਮ ਕੀਤੇ ਆ ਜੀ, ਖੇਤੀ ਦੇ ਕੰਮ, ਦਿਹਾੜੀ ਬਹੁਤ ਕੀਤੀ, ਲੰਮਾ ਸਮਾਂ ਲੇਬਰ ਕਰਦੇ ਰਹੇ ਆ। ਸਾਡੇ ਪਿੰਡ ਦੇ ਸਾਰੇ ਖੇਤ ਨੇ, ਕੋਈ ਖੇਤ ਐਸਾ ਨਹੀਂ ਜਿੱਥੇ ਨਹੀਂ ਕੰਮ ਕੀਤਾ। ਮੱਝਾਂ ਬੜੀਆਂ ਚਾਰੀਆਂ ਨੇ, ਠੀਕ ਹੈ ਜੀ। ਤੇ ਸਾਈਕਲ ਤੇ ਇੱਥੋਂ ਹੀ ਜਾਣਾ ਮਹਿੰਦਰਾ ਕਾਲਜ, ਪਹਿਲਾਂ ਇੱਥੋਂ ਪ੍ਰਾਇਮਰੀ ਸਕੂਲ ਇੱਥੋਂ ਹੀ ਐਜੂਕੇਸ਼ਨ ਲਈ, ਫਿਰ ਮੇਰਾ ਮਿਡਲ ਸਕੂਲ ਬਣ ਗਿਆ ਉੱਨੀ ਸੌ ਇਕਿਆਸੀ ਚ।
ਤੇ ਉਸ ਤੋਂ ਬਾਅਦ ਫਿਰ ਹਾਈ ਸਕੂਲ ਸਨੌਰ, ਫਿਰ Mahindra college, government Mahindra college Patiala. ਫਿਰ ਉਹ ਪੜ੍ਹਾਈ ਵਿੱਚੇ ਰਹਿ ਗਈ, ਗਰੀਬੀ ਜ਼ਿਆਦਾ ਸੀ, ਬਾਪੂ ਸਾਡੇ ਸਾਈਕਲਾਂ ਦੀ ਦੁਕਾਨ ਕਰਦੇ ਸੀਗੇ ਤੇ ਬਸ।
ਹੂੰ
ਉਹ
ਸਾਰੇ ਬੱਚੇ ਕਿਹੜਾ ਪੜ੍ਹਾਉਣੇ ਸੌਖੇ ਆ, ਪੁੱਛੋ ਜੇ ਕੋਈ।
ਹੂੰ
ਅਸੀਂ ਛੇ ਭਰਾ ਦੋ ਭੈਣਾਂ।
ਦੋ ਛੇ ਭਰਾ ਦੋ ਕੁੜੀਆਂ ਤੇ ਸਾਰੇ ਪੜ੍ਹੇ ਹੋਏ ਆ।
ਜਿਹੜੀ ਨਾ ਸਾਡੇ ਸਾਡੇ ਬਾਪੂ ਜੀ ਸਭ ਤੋਂ ਵੱਡੀ ਦੇਣ ਹੈ, ਸਾਡੀ ਮਾਂ ਦੀ ਸਭ ਤੋਂ ਵੱਡੀ ਦੇਣ ਹੈ।
ਪਰ ਇੱਕ ਚਾਹੇ ਮੈਨੂੰ ਸਕੂਲ ਘਰ ਆਪਣੇ ਦੱਸਿਆ ਕਿ ਮਾਂ ਬਾਪਾ ਨੇ ਵੀ ਕਿਤਨਾ ਦੱਸਿਆ ਕਰਾਂ।
ਅੱਛਾ। ਹੂੰ ਅੱਛਾ, ਹੁਣ ਮਾਤਾ ਖੁਸ਼ੀ ਹੁੰਦੀ ਆ ਪੁੱਤ ਐਮਐਲਏ ਬਣ ਗਿਆ?
ਹਾਂ, ਵਧੀਆ ਬਣ ਗਿਆ ਸਗੋਂ। ਹਾਂ
ਮੈਨੂੰ ਲੱਗਦਾ ਪਰ ਮਾਵਾਂ ਲਈ ਤਾਂ ਜਿੰਨਾ ਮਰਜ਼ੀ ਵੱਡਾ ਪੁੱਤ ਹੋ ਜੇ ਨਾ, ਉਹ ਜਵਾਕ ਹੀ ਰਹਿੰਦਾ ਹੈਗਾ।
ਹਾਂ, ਫਿਰ ਇਹ ਤਾਂ ਜਵਾਕ ਤਾਂ ਜਵਾਕ ਹੀ ਰਾਮਾ ਨਾ ਫਿਰ ਇਹ ਸਾਰੇ ਬੱਚੇ ਆਖਦੇ ਨੂੰ।
ਹੂੰ ਅੱਛਾ, ਝਿੜਕ ਵੀ ਦਿੰਦੇ ਹੋ ਹੁਣ?
ਝਿੜਕਣਾ ਕਿਆ ਏ।
ਬੇਬੇ ਲਈ ਅੱਜ ਵੀ ਅੰਗਰੇਜ਼ੀ ਹੈ ਜੀ।
ਅੱਛਾ।
ਹਾਂਜੀ, ਬੇਬੇ ਪਿਆਰ ਨਾਲ ਜਦੋਂ ਅੰਗਰੇਜ਼ ਕਹਿੰਦੀ ਆ, ਬਸ ਉਹਦੀ ਕੋਈ ਕੀਮਤ ਨਹੀਂ।
ਹੂੰ ਮੈਨੂੰ ਲੱਗਦਾ ਇਸੇ ਕਰਕੇ ਤੁਸੀਂ ਹੈ ਨਾ ਬੇਬੇ ਵਾਸਤੇ ਅੰਗਰੇਜ਼ਣੀ ਬਹੂ ਲਿਆਏ। ਬਚਪਨ ਤੋਂ ਬੇਬੇ ਨੇ ਤਿਆਰ।
ਮੇਰੀ ਵਾਈਫ ਨਗਾ ਬਹੁਤ ਕਰਦੀ ਜੀ, ਬਹੁਤ ਕਰਦੀ ਆ। ਇਹ ਮੇਰੇ ਕੋਲੇ ਬੇਬੇ ਚਲੀ ਗਈ ਨਾਭੇ ਤੇ ਮੈਂ ਆਪਣੇ ਕੰਮ 'ਚ ਬਿਜੀ ਸੀਗੀ।
ਅੱਛਾ ਜੀ।
ਤੁਸੀਂ ਬਿਲੀਵ ਕਰੋਗੇ, ਇਹ ਦੋ ਢਾਈ ਘੰਟੇ ਬੈਠੀਆਂ ਰਹੀਆਂ ਜੀ।
ਹੂੰ
ਬੇਬੇ ਬੋਲਦੀ ਰਹੀ ਤੇ ਉਹ ਸੁਣਦੀ ਰਹੀ ਜੀ, ਨਾ ਉਹਨੂੰ ਸਮਝ ਆਇਆ ਵੀ ਕੀ ਬੋਲਿਆ, ਨਾ ਇਹਨਾਂ ਨੂੰ ਪਤਾ ਲੱਗਿਆ ਕਿ ਉਹਨੇ ਸੁਣ ਸੁਣਿਆ ਕਿ ਨਹੀਂ।
ਹੂੰ
ਨਾ ਸਮਝ ਨਹੀਂ ਲੱਗਦੀ ਉਹ ਗੱਲ ਕੀ ਪੰਨੀ ਕੀ ਕਹਿੰਦੇ ਆ।
ਠੀਕ ਹੈ ਨਾ ਜੀ। ਤੇ ਉਹ ਮੈਨੂੰ ਫੋਟੋਆਂ ਖਿੱਚ ਕੇ ਭੇਜੀ ਜਾਵੇ ਵੀ ਵੀ ਮੋਮ ਇੱਥੇ ਬੈਠੀ ਆ, ਬਈ ਗੱਲਾਂ ਕਰ ਰਹੀ ਹੈ, ਮੈਨੂੰ ਸਮਝ ਕੁਛ ਨਹੀਂ ਆ ਰਿਹਾ, ਪਰ ਮੈਂ ਉਹਦੀ ਗੱਲ ਸੁਣ ਕੇ ਯੈਸ ਯੈਸ ਨੋ ਨੋ ਕਰੀ ਜਾਂਦੀ ਆ।
ਫਿਰ ਮਾਨ ਸਾਹਿਬ ਨੂੰ ਕਿਹਾ ਕਿ ਪਹਿਲਾਂ ਦੇਖਣਾ ਪਿੰਡ। ਜਦੋਂ ਅਸੀਂ ਨਿਕਲੇ ਘਰ ਤੋਂ ਬਾਹਰ ਤਾਂ ਸਾਨੂੰ ਬਾਹਰ ਨਿਕਲਦੇ ਹੀ ਸਭ ਤੋਂ ਪਹਿਲਾਂ ਮਿਲ ਗਈਆਂ ਉਹਨਾਂ ਦੀਆਂ ਭਰਜਾਈਆਂ, ਜਿਨ੍ਹਾਂ ਨੇ ਸਾਡੇ ਨਾਲ ਕੀਤੀਆਂ ਗੱਲਾਂ ਬਾਤਾਂ, ਦੱਸੇ ਮਾਨ ਸਾਹਿਬ ਦੇ ਜਵਾਨੀ ਵੇਲੇ ਦੇ ਬਚਪਨ ਦੇ ਕਿੱਸੇ।
ਨੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਹੋ? ਹੋਰ ਸੁਣਾਓ, ਕਿੱਧਰ ਚੱਲੇ ਹੋ? ਅੱਛਾ, ਯੋਗਾ ਕਰਨ ਚੱਲੇ ਹੋ?
ਕੀ ਬਾਤ ਆ!
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਪਿੰਡਾਂ 'ਚ ਯੋਗਾ, ਇਹ ਮਾਨ ਸਰਕਾਰ ਦਾ ਉਪਰਾਲਾ ਇਹ ਬਿਲਕੁਲ।
ਇਹ ਇਹ ਭਗਵੰਤ ਮਾਨ ਸਰਕਾਰ ਦੀ ਦੇਣ ਹੈ ਯੋਗਾ।
ਸਭ ਤੋਂ ਪਹਿਲਾ ਪਿੰਡ ਸੀ ਜਿੱਥੇ ਯੋਗਾ ਕਲਾਸ ਲੱਗੀ ਸੀ ਜੀ।
ਅੱਛਾ ਜੀ,
ਹਾਂਜੀ ਹਾਂ।
ਇਹ ਸਾਡੀਆਂ ਭਰਜਾਈਆਂ ਨੇ ਸਾਰੀਆਂ ਜੀ।
ਠੀਕ ਹੈ ਜੀ।
ਹਾਂਜੀ, ਇਹ ਤਿੰਨੇ ਸਾਡੀਆਂ ਭਰਜਾਈਆਂ ਨੇ ਜੀ।
ਹੂੰ
ਠੀਕ ਹੈ ਨਾ ਜੀ।
ਪਹਿਲੀ ਵਾਰੀ ਮਤਲਬ ਆਪਣਾ ਪਿੰਡ ਪਹਿਲਾ ਏ ਜਿੱਥੇ ਯੋਗਾ ਕਲਾਸ ਸ਼ੁਰੂ ਹੋਈ ਹੈ ਤੇ ਸਾਰੇ ਜਣੇ ਬਹੁਤ ਫਿੱਟ ਰਹਿ ਰਹੀਆਂ ਨੇ।
ਹੂੰ
ਲੇਡੀਜ਼ ਸਾਰੀਆਂ ਆਉਂਦੀਆਂ ਨੇਗੀਆਂ ਇੱਥੇ, ਵੀ ਬਹੁਤ ਕਹਿ ਰਹੀਆਂ ਵੀ ਬਹੁਤ ਅੱਛਾ ਕੀਤਾ ਸਰਕਾਰ ਨੇ ਵੀ ਸਾਨੂੰ ਇੱਥੇ ਫਿੱਟ ਹੋਣ ਦਾ ਮੌਕਾ ਦਿੱਤਾ ਗਿਆ ਹੈ।
ਇਹ ਗਵਰਨਮੈਂਟ ਜੌਬ 'ਚ ਨੇ ਜੀ, ਇਹ ਟੀਚਰ ਨੇ ਜੀ, ਲੈਕਚਰਰ ਨੇ ਜੀ ਇਹ ਸਾਡੇ ਭਾਬੀ, ਇਹ ਵੀ ਗਵਰਨਮੈਂਟ ਜੌਬ 'ਚ ਨੇ ਜੀ।
ਅੱਛਾ ਜੀ। ਹੂੰ
ਸਾਰੇ ਇਕੱਠੇ ਹੀ ਆ ਮਤਲਬ।
ਠੀਕ ਹੈ ਜੀ। ਸਾਡਾ ਪੜ੍ਹੇ ਲਿਖੇ ਸਾਰਾ ਹੀ ਪਰਿਵਾਰ ਸਾਡਾ ਜਿਹੜਾ ਨਾ ਜੀ, ਸਾਡੇ ਰਿਸ਼ਤੇਦਾਰ ਵੀ ਸਾਡੇ,
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਕਦੋਂ ਆਏ? ਕੱਲ ਆਏ?
ਇਹ ਬ੍ਰਦਰ ਸਾਡੇ, ਇਹ ਜਸਦੇਵ ਸਿੰਘ ਨੇ ਜੀ।
ਅੱਛਾ।
ਹਾਂਜੀ, ਇਹ ਮੇਰੇ ਤੋਂ ਵੱਡੇ ਨੇ ਜੀ। ਇਹ ਲੈਕਚਰਰ ਨੇ ਦਿੱਲੀ ਜੀ, ਮੰਗੋਲਪੁਰੀ।
ਅੱਛਾ, ਕੀ ਕੀ ਹਾਲ ਆ ਬਾਈ ਜੀ?
ਬਹੁਤ ਬਹੁਤ ਵਧੀਆ, ਬਹੁਤ ਵਧੀਆ,
ਤੇ ਸੰਗੀਤ
ਠੀਕ ਹੋ ਜੀ?
ਬਹੁਤ ਬਹੁਤ ਕਿਰਪਾ।
ਇਹਨਾਂ ਨੇ ਐਮਫਿਲ ਕੀਤੀ ਇੰਡੀਅਨ ਕਲਾਸੀਕਲ ਦੇ ਵਿੱਚ।
ਹੂੰ
ਠੀਕ ਹੈ ਜੀ। ਤੇ ਸ਼ੁਰੂ ਚ ਰਫੀ ਸਾਹਿਬ ਮੈਨੂੰ ਯਾਦ ਆ, ਮੈਂ ਤਾਂ ਛੋਟਾ ਜਿਹਾ ਸੀਗਾ ਤੇ ਜਸਦੇਵ ਮੈਨੂੰ ਸਾਈਕਲ ਤੇ, ਮੈਂ ਡੰਡੇ ਤੇ ਬੈਠਾ ਤੇ ਸਨੌਰ ਅਸੀਂ ਜਾ ਰਹੇ ਸੀਗੇ, ਤੇ ਜਿੱਦਾਂ ਰਫੀ ਸਾਹਿਬ ਦੀ ਡੈਥ ਹੋਈ ਹੈ, ਮੁਹੰਮਦ ਰਫੀ ਸਾਹਿਬ ਦੀ, ਤੇ ਮੈਨੂੰ ਦੱਸਿਆ, ਕਹਿੰਦੇ ਜੀ ਮੁਹੰਮਦ ਰਫੀ ਦੀ ਡੈਥ ਹੋ ਗਈ, ਬੜਾ ਦੁੱਖ ਹੋਇਆ, ਬੜਾ ਅਫਸੋਸ।
ਹੂੰ ਹੂੰ
ਇਹ ਬੜੇ ਫੈਨਸ ਮੁਹੰਮਦ ਰਫੀ ਸਾਹਿਬ ਦੇ। ਇੱਕ ਵਾਰੀ ਮਹਿੰਦਰਾ ਕਾਲਜ, ਇਹ ਮਹਿੰਦਰਾ ਕਾਲਜ ਪੜ੍ਹੇ, ਉੱਥੋਂ ਬੀਏ ਕੀਤੀ, ਫਿਰ ਐਮਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ।
ਅੱਛਾ।
ਤੇ ਉਹ ਕਿਤੇ ਰਫੀ ਸਾਹਿਬ ਦੀ ਫੋਟੋ ਨਾ ਅਖਬਾਰ 'ਚ ਆ ਗਈ ਜੀ।
ਹੂੰ
ਉਹ ਜਦੋਂ ਅਖਬਾਰ 'ਚ ਫੋਟੋ ਆ ਗਈ, ਇਹਨਾਂ ਨੇ ਅਖਬਾਰ ਚੱਕ ਕੇ ਉਹ ਜੇਬ 'ਚ ਪਾ ਲਿਆ ਜੀ।
ਹੂੰ
ਕਿਸੇ ਨੇ ਕੰਪਲੇਂਟ ਕਰਤੀ, ਕਹਿੰਦੇ ਜੀ ਦੇਖੋ ਬਈ ਅਖਬਾਰ ਚੱਕ ਕੇ ਜੇਬ 'ਚ ਪਾ ਲਿਆ, ਬਈ ਇਹ ਤਾਂ ਪੜ੍ਹਨ ਵਾਸਤੇ ਰੱਖਿਆ ਸੀ ਲਾਇਬ੍ਰੇਰੀ 'ਚ, ਬਈ ਇਹਨਾਂ 'ਤੇ ਕਾਰਵਾਈ ਕਰੋ ਜੀ।
ਅੱਛਾ। ਹੂੰ।
ਇਹ ਕਹਿੰਦੇ ਜੀ ਜਿਹੜੀ ਕਾਰਵਾਈ ਕਰਨੀ ਹੈ ਕਰ ਲਓ, ਮੈਂ ਰਫੀ ਸਾਹਿਬ ਦੀ ਫੋਟੋ ਨਾਲ ਲੈ ਕੇ ਜਾਣੀ ਹੈ।
ਕੀ ਬਾਤ ਹੈ, ਫੋਟੋ ਪਿੱਛੇ ਇੰਨਾ ਪਿਆਰ ਹੈ ਨਾ।
ਹਾਂਜੀ ਹਾਂ ਬਿਲਕੁਲ। ਐਕਚੁਅਲੀ ਸ਼ੁਰੂ ਤੋਂ ਸੰਗੀਤਕ ਮਾਹੌਲ ਰਿਹਾ, ਸਾਡੇ ਬਾਪੂ ਜੀ ਵੀ ਤੁੰਬੀ ਨਾਲ ਗਾਉਂਦੇ ਸੀ, ਤੁੰਬੀ ਬਹੁਤ ਅੱਛੀ ਵਜਾਉਂਦੇ ਸੀ।
ਹੂੰ।
ਔਰ ਛੋਟੇ ਬ੍ਰਦਰ ਦੱਸਿਆ ਕਪਿਲ ਮਾਨ ਮਿਊਜ਼ਿਕ ਡਾਇਰੈਕਟਰ ਨੇ, ਸਾਡੇ ਗੁਲਾਬ ਉਹ ਵੀ ਗਾਉਂਦਾ ਜੀ, ਉਹਨੇ ਵੀ ਪਾਣੀਆਂ ਦੇ ਉੱਪਰ ਹੁਣ ਗੀਤ ਕੀਤਾ ਸੀਗਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਬਸ ਐਂ ਸਮਝ ਲਓ ਕਿ ਪਰਮਾਤਮਾ ਦੀ ਦੇਣ ਹੀ ਆ ਸਾਰੀ ਜੀ।
ਅੱਜ ਅਸੀਂ ਵੀ ਤੁਹਾਡੇ ਤੋਂ ਗੀਤ ਸੁਣ ਕੇ ਜਾਣੇ ਆ।
ਗੀਤ ਜਿੰਨੇ ਮਰਜ਼ੀ, ਕੋਈ ਗੱਲ ਹੀ ਨਹੀਂ ਗੀਤ। ਦੇਖੋ ਗੁਰਬਾਣੀ 'ਚ ਲਿਖਿਆ ਹੱਸਣ ਖੇਡਣ ਮਨ ਕਾ ਚਾਅ। ਕਈ ਨਾ ਟਰੋਲ ਕਰਦੇ ਆ ਜੀ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ।
ਹੂੰ। ਹੂੰ।
ਜਿਵੇਂ ਮੈਂ ਕੱਲ੍ਹ ਇੱਕ ਇੱਕ ਰੀਲ ਪਾਈ, ਸਾਡੇ ਅਮਰ ਨੂਰੀ ਜੀ ਨੇ ਸਾਡੇ ਭਾਬੀ ਜੀ ਸਤਿਕਾਰ, ਕਿਉਂਕਿ ਸਰਦੂਲ ਸਿਕੰਦਰ ਭਾਜੀ ਉਹਨਾਂ ਨਾਲ ਸਾਡਾ ਬਹੁਤ ਰੂਹ ਦਾ ਪਿਆਰ ਸੀ, ਸਾਡਾ ਪਰਿਵਾਰ ਹੈ ਜੀ ਉਹ।
ਹੂੰ।
ਅਤੇ ਕਈ ਇਹ ਦੇਖੋ ਜੀ ਕਿਹੜੇ ਕੰਮ 'ਚ ਪੈ ਗਏ ਕਿ ਦੇਖੋ ਸੰਗੀਤ ਜਿਹੜਾ ਨਾ ਜੀ, ਸੰਗੀਤ ਮਾਂ ਸਰਸਵਤੀ ਦੀ ਕਿਰਪਾ ਜਿਹੜੀ ਹੈ ਉਹ ਕਿਸੇ ਟਾਵੇਂ 'ਤੇ ਹੀ ਹੁੰਦੀ ਹੈ ਜੀ। ਔਰ ਜਦੋਂ ਸ਼ੁਰੂ 'ਚ ਜਦੋਂ ਕੁਛ ਨਹੀਂ ਸੀ ਹੁੰਦਾ, ਉਦੋਂ ਕਿਤੇ ਇੱਕ ਗਾਣਾ ਗਾ ਕੇ ਕਿਤੇ ਦਸ ਰੁਪਏ ਬਣ ਜਾਣੇ, ਕਿਤੇ ਸੌ ਬਣ ਜਾਣਾ, ਉਹਦੇ ਨਾਲ ਗੁਜ਼ਾਰਾ ਕਰਦੇ ਸੀ, ਠੀਕ ਹੈ ਜੀ।
ਹੂੰ।
ਅਤੇ ਉਹ ਉਹ ਉਸ ਸਮੇਂ ਦੇ ਦਰਮਿਆਨ ਅਗਰ ਕਿਸੇ ਨੇ ਸਾਥ ਦਿੱਤਾ ਤਾਂ ਸੰਗੀਤ ਸੀਗਾ।
ਹੂੰ।
ਔਰ ਸੰਗੀਤ ਦੀ ਵਜ੍ਹਾ ਕਰਕੇ ਹੀ ਮੈਂ ਜਿਵੇਂ ਜਦੋਂ ਪਾਰਟੀ ਹੋਂਦ ਦੇ ਵਿੱਚ ਆਈ ਆਮ ਆਦਮੀ ਪਾਰਟੀ, ਤਾਂ ਜਿਹੜਾ ਮੈਂ ਗੀਤ ਬਣਾਇਆ ਸੀਗਾ ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਬਾਦਲਾਂ ਨੂੰ ਸਬਕ ਸਿਖਾ ਦਿਓ ਪੰਜਾਬੀਓ, ਕਾਂਗਰਸ ਨੂੰ ਖੁੰਝੇ ਵਿੱਚ ਲਾ ਦਿਓ ਪੰਜਾਬੀਓ, ਮੋਦੀ ਦਾ ਵੀ ਟਾਂਟਾ ਹੁਣ ਮੁਕਾ ਦਿਓ ਪੰਜਾਬੀਓ।
ਹੂੰ। ਹੂੰ।
ਮੈਂ ਗਾਇਆ ਆ ਉਰੇ ਇਸੇ ਘਰ ਦੇ ਵਿੱਚ ਰਿਕਾਰਡ ਕੀਤਾ ਸੀਗਾ, ਉੱਪਰ ਸਟੂਡੀਓ ਹੈ, ਤੁਹਾਨੂੰ ਦਿਖਾਵਾਂਗੇ ਜੀ।
ਅੱਛਾ। ਅੱਛਾ, ਚਲੋ ਫਿਰ ਅੱਜ ਸਟੂਡੀਓ ਵੀ ਦੇਖਦੇ ਹਾਂ ਆਪਾਂ।
ਹਾਂ ਹਾਂ ਇਸੇ ਇਸੇ ਘਰ ਦੇ ਵਿੱਚ ਰਿਕਾਰਡ ਕੀਤਾ ਸੀਗਾ, ਡਬਿੰਗ ਉਹਦੀ ਅਸੀਂ ਬਾਹਰ ਕੀਤੀ, ਸਾਰਾ ਮਿਊਜ਼ਿਕ ਇੱਥੇ ਤਿਆਰ ਕੀਤਾ ਜੀ।
ਹੂੰ।
ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਕੋਈ ਕੋਈ ਟੈਲੈਂਟ ਹੁੰਦਾ ਨਾ ਜੀ, ਉਹ ਦੀਵਾਰਾਂ ਦੇ ਵਿੱਚ ਕੈਦ ਹੋ ਕੇ ਨਹੀਂ ਰਹਿ ਸਕਦਾ।
ਹੂੰ।
ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕੋਈ ਦਸ ਮੰਜ਼ਲੀ ਬਿਲਡਿੰਗ 'ਚ ਰਹਿੰਦੇ ਹੋ ਕਿ ਤੁਸੀਂ ਧਰਤੀ 'ਤੇ ਰਹਿੰਦੇ ਹੋ, ਕਿੱਥੇ ਰਹਿੰਦੇ ਹੋ, ਪਰ ਜੇ ਤੁਹਾਡੇ ਅੰਦਰ ਕੋਈ ਕ੍ਰੀਏਟੀਵਿਟੀ ਹੈ ਨਾ ਜੀ, ਤਾਂ ਉਹ ਉਹ ਨਜ਼ਰ ਆ ਜਾਂਦੀ ਹੈ ਜੀ।
ਹੂੰ।
ਅਤੇ ਟਰੋਲ ਕਰਨ ਵਾਲਿਆਂ ਨੇ ਕਰੀ ਜਾਣਾ ਜੀ, ਠੀਕ ਹੈ ਜੀ, ਪ੍ਰਵੋਕ ਕਰਦੇ ਕਈ ਕਈ ਬੜਾ ਕੁਛ ਬੋਲਦੇ ਆ, ਦੇਖੋ ਜੀ ਕੀ ਹੈ।
ਬਿਲਕੁਲ।
ਅਤੇ ਜਿਵੇਂ ਮੈਂ ਜ਼ਿਕਰ ਕੀਤਾ ਕਿ ਗੁਰਬਾਣੀ 'ਚ ਲਿਖਿਆ ਹੱਸਣ ਖੇਡਣ ਮਨ ਕਾ ਚਾਅ, ਇਹ ਮਨ ਦਾ ਚਾਅ ਹੈ ਜੀ, ਖੁਸ਼ ਰਹਿਣਾ।
ਹੂੰ।
ਅੱਜ ਦੁਨੀਆ ਦੇ ਵਿੱਚ ਅਗਰ ਸਭ ਤੋਂ ਕੋਈ ਕੀਮਤੀ ਚੀਜ਼ ਆ ਉਹ ਖੁਸ਼ੀ ਹੈ ਜੀ, ਜਿਹੜੀ ਮਿਲਦੀ ਨਹੀਂ ਕਿਤੇ, ਉਹ ਪੈਸੇ ਨਾਲ ਵੀ ਨਹੀਂ ਮਿਲਦੀ
ਖੁਸ਼ੀ ਆ, ਬਿਲਕੁਲ। ਮੈਨੂੰ ਲੱਗਦਾ ਸਭ ਤੋਂ ਵੱਡੇ ਖੁਸ਼ਕਿਸਮਤ ਤੁਹਾਡੇ ਤੋਂ ਵੱਡਾ ਹੋ ਨਹੀਂ ਸਕਦਾ, ਕਿਉਂਕਿ ਤੁਹਾਡੇ ਨਾਲ ਨਾ ਭਰਾ ਖੜੇ ਆ ਤੇ ਕਿਹਾ ਜਾਂਦਾ ਭਰਾ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਆ।
ਜੀ। ਜੀ ਇੱਕ ਗੱਲ ਹੋਰ ਹੈ ਜੀ, ਮੈਂ ਤੁਹਾਡੇ ਚੈਨਲ ਦੇ ਜ਼ਰੀਏ S M T V Makkar ਸਾਹਿਬ ਸਾਡੇ ਭਰਾ ਨੇ, ਠੀਕ ਹੈ ਨਾ, ਇਹ ਸਾਡਾ ਆਪ ਦਾ ਚੈਨਲ ਸਮਝੋ।
ਹੂੰ। ਜੀ। ਹੂੰ।
ਸਾਡਾ ਜਿਹੜਾ ਪਰਿਵਾਰ ਆ, ਅਸੀਂ ਛੇ ਭਰਾ ਦੋ ਭੈਣਾਂ ਜੀ, ਅਸੀਂ ਛੇ ਦੇ ਛੇ ਭਰਾ ਇਕੱਠੇ ਹਾਂ ਜੀ, ਅਸੀਂ ਕੋਈ ਵੰਡੀ ਨਹੀਂ ਪਾਈ ਜੀ।
ਕਿਆ ਬਾਤ,
ਜਦੋਂ ਅਸੀਂ ਆਉਂਦੇ ਆ ਦਿੱਲੀਓਂ, ਮੈਂ ਉੱਥੋਂ ਅਸੀਂ ਸਾਰੇ ਇਕੱਠੇ ਹੁੰਦੇ ਹਾਂ, ਅਸੀਂ ਇਕੱਠੇ। ਤੁਸੀਂ ਦੇਖੋ ਜਦੋਂ ਸਾਰੇ ਦੋ ਭੈਣਾਂ ਨੇ ਵੀ ਆ ਜਾਣਾ ਜੀ, ਇੱਥੇ ਚੱਪਲਾਂ ਨਹੀਂ ਲੱਭਦੀਆਂ ਇੱਕ ਦੂਜੇ ਦੀਆਂ, ਇੰਨੇ ਬੱਚੇ ਇਕੱਠੇ ਹੋ ਜਾਂਦੇ, ਇੰਨਾ ਪਿਆਰ
ਕਿਆ ਬਾਤ ਆ।
ਰਾਤ ਸਾਰਾ ਪਰਿਵਾਰ ਇਕੱਠਾ ਹੋ ਰਿਹਾ ਰਾਤ।
ਮਿਲਦਾ, ਠੀਕ ਹੈ ਜੀ। ਔਰ ਸਾਡੀ ਸਾਡਾ ਚਲੋ ਬਾਪੂ ਜੀ ਸਾਡੇ ਚਲੇ ਗਏ, ਸਾਡੀ ਮਾਤਾ ਹੈ ਨਾ, ਫਿਰ ਵੀ ਐਂ ਲੱਗਦਾ ਵੀ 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 ਇੱਕ ਜਣਾ ਜੇ ਕੋਈ ਰਹਿ ਗਿਆ ਵੀ ਉਹ ਕਿਉਂ ਨਹੀਂ ਆਇਆ, ਘਰ ਖਾਲੀ ਖਾਲੀ ਲੱਗ ਰਿਹਾ।
ਇਹ ਇੱਕ ਥੋੜੀ ਹੋਰ ਖਾਸ ਚੀਜ਼ ਹੈ ਨਾ ਪਿੱਛੇ, ਤੁਸੀਂ ਨੇਮ ਪਲੇਟ ਨਹੀਂ ਬਾਪੂ ਜੀ ਦੀ ਬਦਲੀ ਗਈ।
ਨਹੀਂ ਨਹੀਂ ਨਹੀਂ, ਮੈਂ ਜਦੋਂ ਨਾ ਮੇਰਾ ਸੀਗਾ ਜੀ, ਜਦੋਂ ਮੈਂ ਘਰ ਪਹਿਲਾਂ ਤਾਂ ਇਹ ਸੁਪਨਾ ਹੀ ਸੀਗਾ ਕਿ ਕਦੇ ਸਾਡਾ ਘਰ ਹੋਊਗਾ ਜੀ, ਕਿਉਂਕਿ ਇੱਥੇ ਕੱਚਾ ਘਰ ਹੁੰਦਾ ਸੀ, ਇਹ ਕੱਚਾ ਘਰ ਸੀਗਾ ਤੇ ਕੱਚੀਆਂ ਇੱਟਾਂ ਦਾ।
ਹੂੰ ਹੂੰ
ਤੇ ਮੈਂ ਫਿਰ ਇਹ ਨੰਬਰ ਪਲੇਟ ਬਣਾ ਕੇ ਸਰਦਾਰ ਲਾਲ ਸਿੰਘ ਸ਼੍ਰੀਮਤੀ ਭਾਗ ਕੌਰ ਪਿੰਡ ਫਤਿਹਪੁਰ ਰਾਜ, ਮੇਰੇ ਮਨ ਦੀ ਤਮੰਨਾ ਸੀ ਕਿ ਮੈਂ ਆਪਣੇ ਬੇਬੇ ਬਾਪੂ ਦਾ ਨਾਮ ਲਿਖ ਕੇ ਲਾਵਾਂ।
ਨਹੀਂ, ਆਮ ਤੌਰ ਤੇ ਬੰਦਾ ਜਦੋਂ ਐਮਐਲਏ ਬਣ ਜਾਂਦਾ ਨਾ, ਸਭ ਤੋਂ ਪਹਿਲਾਂ ਪਲੇਟ ਤੇ ਲਿਖਿਆ ਹੁੰਦਾ ਐਮਐਲਏ ਫਲਾਨਾ ਸਿੰਘ ਫਲਾਨਾ ਸਿੰਘ। ਤੁਹਾਡਾ ਸਰਕਾਰੀ ਬੋਰਡ ਲੱਗਿਆ ਹੋਇਆ ਹੈਗਾ ਪਰ ਤੁਸੀਂ।
ਹਾਂ, ਇਹ ਤਾਂ ਹੈ ਜੀ। ਨਹੀਂ ਸਰਕਾਰੀ ਚਲੋ ਉਹ ਤਾਂ ਹੁਣ ਲੱਗਿਆ ਜੀ, ਉਹ ਤਾਂ ਹੁਣ ਲੱਗਿਆ।
ਬਹੁਤ ਹਿੰਮਤ ਮਾਰੀ ਆ ਇਹਨੇ, ਕਦੇ ਕੋਈ ਪੰਗਾ ਕਰਨਾ, ਕਦੇ ਕੋਈ ਕਰਨਾ, ਤੇ ਸਿਰਾ ਚੜਾ ਦੀ ਗੱਡੀ।
ਅੱਛਾ, ਲਾਂਬੇ ਕਿੰਨੇ ਕੁ ਲਿਆਉਂਦੇ ਸੀ?
ਅਲੰਬੇ ਕਿਹੜੇ, ਕੋਈ ਨਹੀਂ ਅਲੰਬਾ ਆਇਆ ਹੈਗਾ ਇਸਕਾ ਨਾ, ਕੋਈ ਨਹੀਂ ਆਇਆ ਹੈਗਾ ਇੱਥੇ, ਬੜਾ ਸ਼ਰੀਫ ਜਿਹਾ ਰਿਹਾ ਜੋ
ਲਾਂਬਾ ਨਹੀਂ ਆਇਆ ਕੋਈ ਵੀ? ਬਹੁਤ ਪਿਆਰ ਹੈ ਜੀ।
ਸਾਨੂੰ ਨਾ ਸਾਡੇ ਬੇਬੇ ਬਾਪੂ ਨੇ
ਕੋਈ।
ਹੂੰ
ਸਾਡੀ, ਅਸੀਂ ਆਪਣੇ ਬਾਪੂ ਨੂੰ ਬਾਜੀ ਕਹਿੰਦੇ ਜੀ, ਠੀਕ ਹੈ ਨਾ, ਸਾਡੀ ਬੇਬੇ ਨੂੰ ਕਦੇ ਸਾਨੂੰ ਮਤਲਬ ਇਹਨਾਂ ਨੇ ਨਾ ਕਦੇ ਮਤਲਬ ਸਿੱਖਿਆ ਹੀ ਇਵੇਂ ਦੀ ਦਿੱਤੀ ਹੈ ਜੀ ਕਿ ਸਾਨੂੰ ਮਤਲਬ ਕਦੇ ਨਾ ਕਦੇ ਦਿਲ ਹੀ ਨਹੀਂ ਕੀਤਾ ਕਿ ਆਪਾਂ ਕੋਈ ਸ਼ਰਾਰਤ ਕਰੀਏ ਜੀ।
ਹੂੰ
ਸ਼ੁਰੂ ਤੋਂ ਸਿੰਸੀਅਰਿਟੀ ਰਹੀ ਹੈ ਜੀ, ਔਰ ਸ਼ੁਰੂ ਤੋਂ ਹੀ ਖੁਸ਼ ਖੁਸ਼ੀ ਵਾਲਾ ਸੁਭਾਅ ਰਿਹਾ। ਜਿਹੜੀ ਸੜਕ 'ਤੇ ਆਪਾਂ ਖੜ੍ਹੇ ਹਾਂ, ਸਾਹਮਣੇ ਇੱਕ ਪੀਰ ਬਾਦਸ਼ਾਹ ਦੀ ਦਰਗਾਹ ਹੈ ਜੀ, ਬਹੁਤ ਖੰਡਰ ਹੋ ਗਈ ਸੀਗੀ।
ਹੂੰ ਹੂੰ
ਫਿਰ ਮੈਂ ਸੇਵਾ ਕੀਤੀ ਉੱਨੀ ਸੌ ਪਚਾਨਵੇਂ 'ਚ, ਉਹ ਦਿਨ ਗਿਆ ਅਤੇ ਆਹ ਦਿਨ ਆਇਆ, ਮੁੜ ਕੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਥੇ ਨਾਈਨਟੀ ਫਾਈਵ ਦੀ ਗੱਲ ਆ, ਮੈਂ ਉਦੋਂ ਸੀਗਾ ਹਰਪਾਲ ਟਿਵਾਣਾ ਸਾਹਿਬ ਕੋਲ ਥੀਏਟਰ ਕਰਦਾ ਸੀ, ਸੇਵਾ ਸ਼ੁਰੂ ਕਰਤੀ। ਆਪਾਂ ਜਿਸ ਜਗ੍ਹਾ 'ਤੇ ਖੜ੍ਹੇ ਹਾਂ ਨਾਲ ਹੀ ਉੱਥੇ ਆ ਕੇ ਨਾ ਛੇ ਸੱਤ ਗੱਡੀਆਂ ਰੁਕੀਆਂ ਅਤੇ ਉਹ ਉਹਨਾਂ ਨੇ ਆਵਾਜ਼ ਮਾਰੀ ਅਤੇ ਮੈਂ ਆ ਗਿਆ।
ਅੱਛਾ ਜੀ,
ਜਦੋਂ ਕੋਲ ਆ ਕੇ ਦੇਖਿਆ ਸ਼ਾਹਰੁਖ ਖਾਨ ਸਾਹਿਬ।
ਕੀ ਬਾਤ ਆ।
ਹਾਂਜੀ ਹਾਂਜੀ, ਸ਼ਾਹਰੁਖ ਖਾਨ ਸਾਹਿਬ ਲੋਕੇਸ਼ਨ ਦੇਖ ਰਹੇ ਸੀਗੇ ਫਿਲਮ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ ਦੀ।
ਹੂੰ ਅੱਛਾ।
ਹਾਂਜੀ, ਉਹਦੀ ਲੋਕੇਸ਼ਨ ਦੇਖਦੇ ਫਿਰਦੇ ਸੀਗੇ ਜੀ।
ਹੂੰ
ਅਤੇ ਉਹ ਕਹਿੰਦੇ ਜੀ ਅਸੀਂ ਉਹ ਨਾ ਇੱਥੇ ਸਾਡੇ ਸਰਕਾਰੀਆ ਫਾਰਮ ਹੈ ਜੀ, ਬਹੁਤ ਰਣਜੀਤ ਸਿੰਘ ਸਰਕਾਰੀਆ ਜਸਟਿਸ ਹੋਏ ਨੇ ਜੀ, ਬਹੁਤ ਵੱਡੇ ਸਰਕਾਰੀਆ ਕਮਿਸ਼ਨ ਵੀ ਰਿਹਾ ਜੀ ਬਹੁਤ ਵੱਡਾ, ਉਹਨਾਂ ਦਾ ਪਿੰਡ ਹੈ ਜੀ ਇਹ। ਉਹ ਉਹੀ ਕਾਰਨ ਹੈ ਕਿ ਸਾਰਾ ਪਿੰਡ ਜਿਹੜਾ ਇਹ 'ਚ ਮਤਲਬ ਐਜੂਕੇਸ਼ਨ ਨੂੰ ਮਸਤ ਰੱਖਿਆ ਗਿਆ, ਸਭ ਤੋਂ ਉੱਪਰ ਰੱਖਿਆ ਗਿਆ। ਅਤੇ ਕਹਿੰਦੇ ਜੀ ਉਹਨਾਂ ਦੇ ਫਾਰਮ ਦੇ ਵਿੱਚ ਅਸੀਂ ਲੋਕੇਸ਼ਨ ਦੇਖਣ ਜਾਣੀ ਸੀ। ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਇਹ ਤਾਂ ਐਂ ਲੱਗਦੇ ਜਿਵੇਂ ਐਕਟਰ ਹੋਣ। ਉਹ ਕਹਿੰਦੇ ਨਹੀਂ ਐਕਟਰ ਹੀ ਹੈ ਜੀ ਮੈਂ ਸ਼ਾਹਰੁਖ ਖਾਨ। ਬੜਾ ਉਹ ਯਾਦਾਂ ਐਸੀਆਂ, ਠੀਕ ਹੈ ਜੀ।
ਹੂੰ
ਸੋ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਰਹੋ ਪਰ ਜ਼ਮੀਨ ਨਾਲ ਜੁੜ ਕੇ ਰਹੋ, ਉਹਦੇ 'ਚ ਹੀ ਆਨੰਦ ਹੈ ਜੀ।
ਹੂੰ ਜੀ।
ਜਿਹਨੇ ਕਿਹਾ ਡੈਡੀ ਨੇ ਘੂਰਨਾ ਨਾ ਮੜਾ ਜਾ ਕੇ, ਮੈਂ ਕਿਹਾ ਇਹਨੂੰ ਘੂਰੇ ਨਾ ਕਰੇ ਕਰੀ ਨਾ, ਕਿਸੇ ਨੂੰ ਨਾ ਘੂਰੇ ਕਰੇ।
ਅੱਛਾ, ਮਾਵਾਂ ਲਈ ਲਾਡਲੇ ਹੁੰਦੇ ਨਾ ਪੁੱਤ।
ਸਾਡਾ ਬਾਪੂ ਨਾ
ਆਹੋ, ਫਿਰ ਪੁ- ਕੋਈ ਉਲਾਂਭਾ ਤਾਂ ਦਿੰਦੇ ਨਹੀਂ ਹੈਗੇ ਲਿਆ ਕੇ, ਕੋਈ ਉਲਾਂਭਾ ਦੇ ਤਾਂ ਹੀ ਆ।
ਸਾਡੇ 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 ਬਾਪੂ ਜੀ ਨਾ ਫੇਰੀ ਕਰਦੇ ਹੁੰਦੇ ਸੀ ਸ਼ੁਰੂ ਸ਼ੁਰੂ 'ਚ। ਮੈਨੂੰ ਯਾਦ ਆ ਜਿਵੇਂ ਕੱਚ ਦੇ ਗਲਾਸ, ਉਹ ਬਾਟੇ ਦੀਆਂ ਜੁੱਤੀਆਂ ਦੇ ਬਦਲੇ ਕੱਚ ਦੇ ਗਲਾਸ ਹੈ ਨਾ ਇੱਦਾਂ। ਅਤੇ ਉਹ ਜਦੋਂ ਫੇਰੀ ਕਰਕੇ ਆਉਣਾ ਉਹਨਾਂ ਨੇ ਤਾਂ ਮੇਰੇ ਲਈ ਸਪੈਸ਼ਲ ਇੱਕ ਬਰਫੀ ਦਾ ਪੀਸ ਲੈ ਕੇ ਆਉਂਦੇ ਸੀ, ਠੀਕ ਹੈ ਜੀ।
ਕੀ ਬਾਤ ਆ।
ਸਾਰਿਆਂ ਲਈ ਲੈ ਕੇ ਆਉਂਦੇ, ਕੋਈ ਨਾ ਕੋਈ ਬਈ ਕਹਿਣਾ ਵੀ ਲੈ ਵੀ ਬਾਜੀ ਆ ਗਿਆ, ਬਾਤੀ ਲੈ ਕੇ ਆਓ, ਬਾਤੀ ਹੈ ਨਾ, ਕੋਈ ਚੀਜ਼ ਲੈ ਕੇ ਆਓ।
ਹੂੰ
ਅਤੇ ਜਦੋਂ ਆਉਣਾ ਤਾਂ ਬਰਫੀ ਦਾ ਇੱਕ ਇੱਕ ਪੀਸ ਲੈ ਕੇ ਆਉਣਾ, ਉਹ ਖਾਣਾ ਅਤੇ ਬਸ ਐਂ ਲੱਗਦਾ ਸੀ ਵੀ ਜਿਵੇਂ ਸਵਰਗ ਮਿਲ ਗਿਆ, ਠੀਕ ਹੈ ਨਾ।
ਹੂੰ ਕੀ ਬਾਤ ਆ ਜੀ।
ਅਤੇ ਮਾਂ ਬਾਪ ਬੜੀ ਅਨਮੋਲ ਰਤਨ ਨੇ ਜੀ, ਦੁਨੀਆ 'ਤੇ ਮਾਂ ਬਾਪ ਨਹੀਂ ਮਿਲਦੇ, ਬਾਕੀ ਸਭ ਕੁਝ ਮਿਲ ਜਾਂਦਾ।
ਲੈ ਸਾਰੇ ਪੜ੍ਹਾ ਦੇ, ਮਤਲਬ ਚਾਹੇ ਊੜਾ ਆੜਾ ਪੜ੍ਹਾਇਆ, ਸਾਰੇ ਅਨਪੜ੍ਹ ਕੋਈ ਨਹੀਂ ਛੱਡਿਆ ਹੈਗਾ।
ਹੂੰ
ਊੜੇ ਆੜੇ ਤੇ ਪੜ੍ਹਾਈ ਸ਼ੁਰੂ ਹੁੰਦੀ ਹੈ ਜੀ, ਜਿਹਨੂੰ ਊੜਾ ਆੜਾ ਆ ਗਿਆ।
ਮੈਨੂੰ ਮਾਂ ਬਾਪ ਨੇ ਰਾਂ ਦੱਸਿਆ ਨਹੀਂ ਸਕੂਲ ਘਰਾਂ,
ਹੈ ਜੀ।
ਹੂੰ
ਕਿ ਮੈਂ ਇੱਕ ਦਿਨ ਨਾ ਸੋਸ਼ਲ ਮੀਡੀਆ ਦੇਖ ਰਿਹਾ ਜੀ, ਕਹਿੰਦੇ ਕੋਈ ਬੰਦਾ I S ਦੀ ਤਿਆਰੀ ਕਰਦਾ ਸੀ
ਕਦੇ ਨਹੀਂ ਦੱਸਿਆ ਹੈਗਾ। ਮੈਂ ਚੱਲ
ਹੂੰ
ਤੇ I S ਦੀ ਤਿਆਰੀ ਕਰਦਾ ਸੀਗਾ ਤੇ ਉਹਦੀ ਇੰਟਰਵਿਊ ਸੀਗੀ ਤੇ ਇੰਟਰਵਿਊ ਸੀਗੀ ਤੇ ਉਹ ਨਾ ਜਦੋਂ ਪੌੜੀਆਂ ਚੜ੍ਹ ਕੇ ਉੱਪਰ ਗਿਆ ਇੰਟਰਵਿਊ ਦੇਣ ਵਾਸਤੇ, ਜਿੱਥੇ ਉਹਦੇ ਰੂਮ 'ਚ ਇੰਟਰਵਿਊ ਸੀਗੀ, ਤੇ ਉਹ ਕਹਿੰਦੇ ਕੀ ਕੀ ਕੀਤਾ?
ਨਹੀਂ ਅੱਗ ਲੁੰਨੇ ਕਦੇ।
ਕਹਿੰਦੇ ਜੀ ਮੈਂ ਇੱਥੋਂ ਬੀ ਏ ਕੀਤੀ, ਇੱਥੋਂ ਐਮ ਏ ਕੀਤੀ, ਇੱਥੋਂ ਆਹ ਕੀਤਾ, ਇੱਥੋਂ ਆਹ ਕੀਤਾ, ਮੈਂ ਆਹ ਕੋਰਸ ਕੀਤਾ। ਤੇ ਕਹਿੰਦੇ ਵੀ ਕਾਹਦੇ ਲਈ ਇੰਟਰਵਿਊ ਦੇਣਾ? ਕਹਿੰਦੇ ਜੀ ਮੈਂ I S the interview ਦੇਣ ਵਾਸਤੇ ਆਇਆ। ਕਹਿੰਦੇ ਜੀ ਤੁਸੀਂ ਇੰਟਰਵਿਊ 'ਚੋਂ ਪਾਸ ਹੋ, ਵੀ ਪਹਿਲਾ ਸਵਾਲ ਜਿਹੜਾ ਉਹਦਾ ਜਵਾਬ ਦੇ ਦਿਓ।
ਅੱਛਾ,
ਕਹਿੰਦੇ ਕੀ ਹੈ ਜੀ? ਕਹਿੰਦੇ ਜੀ ਊੜਾ ਐੜਾ ਸਿਖਾ ਸਾਨੂੰ ਸੁਣਾ ਦਿਓ, ਊੜਾ ਐੜਾ ਸੁਣਾ ਦਿਓ।
ਸੁਣਾ ਦਿਓ। ਹੂੰ
ਊੜਾ ਐੜਾ ਭੁੱਲ ਗਏ ਜੀ, ਕਿਉਂਕਿ ਸ਼ੁਰੂਆਤ ਊੜੇ ਐੜੇ ਤੋਂ ਹੁੰਦੀ ਨਾ ਜੀ।
ਹੂੰ
ਅਸੀਂ ਕੀ ਕਰਦੇ ਹਾਂ ਜੀ ਕਿ ਇਹਦਾ ਇਹਦਾ ਮਤਲਬ ਇਹ ਹੈ ਕਿ ਅਸੀਂ ਜਿਹੜਾ ਸਾਡਾ ਪਿਛੋਕੜ ਆ ਉਹਨੂੰ ਭੁੱਲ ਜਾਂਦੇ ਹਾਂ ਜੀ।
ਬਿਲਕੁਲ।
ਅਸੀਂ ਵੀ ਇੱਕ ਪੰਜਾਬ ਦੇ ਜਿਹੜੇ ਨਵੀਂ ਜਨਰੇਸ਼ਨ ਆ ਉਹਦੇ ਦਿਮਾਗ ਦੇ ਵਿੱਚ ਔਰ ਪੇਰੈਂਟਸ ਦੇ ਦਿਮਾਗ 'ਚ ਖਾਸ ਕਰਕੇ ਇੱਕ ਗੱਲ ਘਰ ਕਰ ਗਈ ਹੈ ਵੀ ਇੰਗਲਿਸ਼ ਬੋਲਣ ਵਾਲਾ ਬਹੁਤ ਵੱਡਾ ਵਿਦਵਾਨ ਹੁੰਦਾ ਜੀ।
ਹੂੰ
ਇਹ ਇਹ ਘਰ ਕਰ ਗਈ ਹੈ ਜੀ, ਠੀਕ ਹੈ ਨਾ। ਇਹ ਇਹਦਾ ਮਤਲਬ ਇਹ ਨਹੀਂ ਜੀ, ਇੰਗਲਿਸ਼ ਸਿੱਖੋ, ਸਾਰੀਆਂ ਭਾਸ਼ਾ ਸਿੱਖੋ, ਸਤਿਕਾਰ ਸਤਿਕਾਰਤ ਭਾਸ਼ਾ ਨਾਲ ਵੀ ਸਾਰੀਆਂ, ਪਰ ਆਪਣੀ ਜ਼ੁਬਾਨ ਜਿਹੜੀ ਹੈ, ਜਿਹੜੀ ਤੁਹਾਡੀ ਮਾਂ ਨੇ ਤੁਹਾਨੂੰ ਬੋਲੀ ਸਿਖਾਈ ਹੈ ਨਾ, ਉਹ ਬੋਲੀ ਜਿਹੜੀ ਆ ਉਹ ਤੁਹਾਨੂੰ ਸਦਾ ਯਾਦ ਰਹਿਣੀ ਚਾਹੀਦੀ ਹੈ ਜੀ।
ਹੂੰ ਬਿਲਕੁਲ।
ਮੈਂ ਗੀਤ ਵੀ ਗਾਇਆ ਸੀ ਆਪਣੀ ਐਲਬਮ 'ਚ,
ਹੂੰ
ਲੰਡਨ ਕੈਨੇਡਾ ਵਿੱਚ ਰਹਿਣ ਵਾਲਿਓ ਤੁਸੀਂ ਹੱਸੋ ਸਦਾ ਵਸੋ ਭੁੱਲ ਜਾਓ ਨਾ, ਪੰਜਾਬੀ ਬੋਲੀ ਬੋਲਣਾ ਸੋਹਣਿਓ, ਕਦੇ ਵੀ ਨਾ ਡੋਲਣਾ ਸੋਹਣਿਓ।
ਕਿਆ ਬਾਤ ਹੈ, ਕਿਆ ਬਾਤ ਹੈ। ਬਹਿ ਕੇ ਸੁਣਦੇ ਹਾਂ ਗੀਤ ਬਾਤ ਫਿਰ ਇੱਕ ਵਾਰੀ ਗੇੜੀ ਲਾ ਲਈਏ ਆਪਾਂ ਪਿੰਡ ਦੀ ਮਾੜੀ ਜੀ, ਇੱਥੋਂ ਫਿਰਨੀ ਦੀ ਹੈ ਨਾ ਤੁਹਾਡੀਆਂ ਹੋਰ ਯਾਦਾਂ।
ਜੀ ਜੀ।
ਇਹ ਜ਼ਮੀਨ ਆਪਣੀ ਹੈ ਜੀ?
ਹਾਂ ਬਿਲਕੁਲ। ਨਹੀਂ ਨਹੀਂ, ਸਾਡੇ ਕੋਲ ਤਾਂ ਜ਼ਮੀਨ ਹੈ ਹੀ ਨਹੀਂ ਜੀ, ਸਾਡੇ ਕੋਲ ਤਾਂ ਆਹੀ ਹੈ ਜੀ, ਆਹ ਇੱਕ ਮਕਾਨ ਹੈ ਜੀ, ਠੀਕ ਹੈ ਜੀ, ਤੇ ਕੋਈ ਜ਼ਮੀਨ ਨਹੀਂ ਜੀ, ਕੁਛ ਨਹੀਂ।
ਅੱਛਾ, ਕਿਆ ਬਾਤ ਹੈ।
ਪਰ ਹਾਂ, ਜ਼ਮੀਨ ਦਾ ਕੋਈ ਐਸਾ ਕੋਨਾ ਨਹੀਂ ਜਿੱਥੇ ਕੰਮ ਨਹੀਂ ਕੀਤਾ।
ਅੱਜ ਕੱਲ੍ਹ ਤਾਂ ਵੈਸੇ ਤੁਹਾਡੇ ਨਾ ਸਰਕਾਰ ਦੇ ਐਮ ਐਲ ਏਆਂ ਤੇ ਲੱਗ ਰਹੇ ਇਲਜ਼ਾਮ, ਕਹਿੰਦੇ ਛੇ ਛੇ ਕਿੱਲਿਆਂ ਦੀ ਕੋਠੀ ਪਾਲੀ। ਮੈਂ ਦੇਖਣ ਆਇਆ ਸੀ, ਮੈਂ ਦੇਵ ਮਾਨ ਜੀ ਦੇਖੀਏ ਇਸ ਕਿੱਲਿਆਂ ਵਾਲੀ ਕੋਠੀ।
ਇਹ ਮੇਰੇ ਖਿਆਲ ਦੋ ਸੌ ਜਿਸਦੇ ਕਿੰਨੀ ਹੈ, ਦੋ ਸੌ ਚਾਲੀ ਗਜ਼ ਦਾ ਇਹ ਮਕਾਨ ਹੈ ਜੀ ਸਾਡਾ, ਜਿਹੜਾ ਜਿਹੜਾ ਜੱਦੀ ਦੋ ਸੌ ਚਾਲੀ ਗਜ਼ ਦਾ ਮਕਾਨ ਜਿਹੜਾ ਜੀ, ਇਹ ਐਂ ਲੱਗਦਾ ਜਿਵੇਂ ਸਾਰੀ ਸਾਰੀ ਦੁਨੀਆ ਇੱਥੇ ਵੱਸਦੀ ਹੈ ਜੀ, ਕਿਉਂਕਿ
ਹੂੰ
ਇਹ ਉੱਪਰ ਇੱਕ ਸਾਰੇ ਕਮਰੇ ਆਪਣੇ ਆ,
ਸਾਡੇ ਸਾਡੀ ਸਾਡੀ ਮਾਂ ਇੱਥੇ
ਹੂੰ
ਆਪਣੇ ਆ ਕਮਰੇ ਆ ਸਾਰੇ, ਕਿਸੇ ਦਾ ਨਹੀਂ ਹੈਗਾ ਕੋਈ।
ਵੱਸਦੀ ਹੈ, ਸਾਡਾ ਬਾਪੂ ਇੱਥੇ, ਠੀਕ ਹੈ ਨਾ ਜੀ। ਇਹ ਇਹ ਤੋਂ ਵੱਡਾ ਕੁਛ ਨਹੀਂ ਸਾਡੇ ਲਈ ਜੀ।
ਅੱਛਾ, ਸਕੂਨ ਇੱਥੇ ਆ ਕੇ ਮਿਲਦਾ।
ਹਾਂ ਬਿਲਕੁਲ ਬਿਲਕੁਲ। ਮੈਂ ਨਾ ਮੈਂ ਖੁੱਲ੍ਹੀ ਕਵਿਤਾ ਲਿਖਦਾ ਜੀ, ਮੈਂ ਬੜਾ ਬੜਾ ਕੁਛ ਲਿਖਦਾ ਤੇ ਆਪਾਂ ਅਗਲੇ ਪਾਰਟ ਦੇ ਵਿੱਚ ਮੈਂ ਤੁਹਾਨੂੰ ਤਿਆਰ ਰੱਖੂੰਗਾ ਇੱਥੇ, ਮੈਂ ਤੁਹਾਡੇ ਨਾਲ ਮੈਂ ਸ਼ੇਅਰ ਵੀ ਕਰੂੰਗਾ ਤੁਹਾਡੇ ਨਾਲ, ਕਿਉਂਕਿ ਜ਼ਿੰਦਗੀ ਜਿਹੜੀ ਹੈ ਨਾ ਜੀ, ਜ਼ਿੰਦਗੀ ਅੱਗੇ ਚੱਲਣ ਦਾ ਨਾਂ ਜੀ, ਜ਼ਿੰਦਗੀ ਇੱਕ ਥਾਂ ਰੁਕਣ ਦਾ ਨਾਂ ਨਹੀਂ ਹੈਗਾ ਕਿ ਤੁਸੀਂ ਇੱਕ ਥਾਂ ਰੁਕ ਜਾਓ, ਗਿਲੇ ਸ਼ਿਕਵਿਆਂ 'ਚ ਆਪਣੀ ਜ਼ਿੰਦਗੀ ਕੱਢ ਦਿਓ, ਆਪਣੀਆਂ ਕਮੀਆਂ ਲੁਕਾਉਣ ਲਈ ਦੂਜੇ ਨੂੰ ਗਾਲਾਂ ਕੱਢੀ ਜਾਓ, ਇਹ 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 ਕੋਈ ਜ਼ਿੰਦਗੀ ਥੋੜ੍ਹਾ ਜੀ, ਇਹ ਤਾਂ ਗਿਲੇ ਸ਼ਿਕਵੇ ਨੇ ਜੀ, ਠੀਕ ਹੈ ਨਾ ਜੀ।
ਹੂੰ ਜੀ ਜੀ ਜ਼ਰੂਰ। ਹੂੰ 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 ਆ ਜਾਓ ਜੀ। ਹੂੰ
ਆ ਜਾਓ ਜਿਸਦੇ ਆ ਜਾਓ।
ਮੈਂ ਬਹੁਤ ਬੜੀਆਂ ਕਵਿਤਾਵਾਂ ਮੈਂ ਤੁਹਾਨੂੰ
ਅੱਛਾ, ਇਹ ਫਿਰ ਬਚਪਨ ਤੋਂ ਹੀ ਲਿਖਦੇ ਰਹਿੰਦੇ ਸੀਗੇ?
ਨਹੀਂ ਨਹੀਂ ਨਹੀਂ, ਇਹ
ਇਹ ਸ਼ੌਂਕ ਕਦੋਂ ਆਇਆ?
ਇਹ ਸ਼ੌਕ ਆਇਆ ਮੈਨੂੰ, ਅਸੀਂ ਨਾ ਬੜੇ ਸਾਲਾਂ ਤੋਂ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਜੀ ਦੀ ਬਰਸੀ ਮਨਾਉਂਦੇ ਹਾਂ ਜੀ।
ਹੂੰ
ਮੈਂ ਜਿੰਨਾ ਵੀ ਤਿਲ ਫੁੱਲ ਆ ਮੈਂ ਸੇਵਾ ਪਾਉਣਾ। ਤੇ ਪਿਛਲੀ ਵਾਰੀ ਅਸੀਂ ਦੋ ਹਜ਼ਾਰ ਜਿਹੜੀ ਚੌਵੀ ਦੀ ਮਾਰਚ ਨਿਕਲ ਗਈ, ਨਹੀਂ ਇਸੇ ਸਾਲ ਹੀ ਦੋ ਹਜ਼ਾਰ ਪੱਚੀ ਦੀ ਮਾਰਚ ਅੱਠ ਅੱਠ ਮਾਰਚ, ਉਹ ਅਸੀਂ ਬੜੇ ਵੱਡੇ ਲੈਵਲ 'ਤੇ ਮਨਾਈ ਹੈ।
ਹੂੰ ਹਾਂ, ਇਸੇ ਸਾਲ ਮਨਾਈ ਹੈ ਤੁਸੀਂ ਬਰਸੀ। ਹੂੰ
ਤੇ ਇੱਕ ਦਿਨ ਚਮਕੀਲਾ ਸਾਹਿਬ ਮੇਰੇ ਸੁਪਨੇ 'ਚ ਆਏ, ਠੀਕ ਹੈ ਜੀ, ਮੈਂ ਉੱਥੇ ਵੀ ਦੱਸਿਆ ਸੀ ਸਟੇਜ 'ਤੇ, ਤੇ ਮੇਰੇ ਸੁਪਨੇ 'ਚ ਆਏ ਤੇ ਆ ਕੇ ਖੜ੍ਹ ਗਏ।
ਅੱਛਾ। ਹੂੰ
ਇਹ ਗੱਲ ਮੈਨੂੰ ਮਾਤਾ ਗੁਰਮੇਲ ਕੌਰ ਜੀ ਨੇ ਵੀ ਦੱਸੀ, ਜਿਹੜੇ ਉਹਨਾਂ ਦੇ ਧਰਮ ਪਤਨੀ ਹੈ, ਕਿ ਮੇਰੇ ਸੁਪਨੇ 'ਚ ਆਉਂਦੇ ਆ, ਆ ਕੇ ਖੜ੍ਹ ਜਾਂਦੇ ਆ, ਬੋਲਦੇ ਕੁਛ ਨਹੀਂ।
ਹੂੰ ਹੂੰ
ਤੇ ਮੇਰੇ ਸੁਪਨੇ 'ਚ ਆਏ ਚਮਕੀਲਾ ਸਾਹਿਬ, ਅਮਰ ਸਿੰਘ ਚਮਕੀਲਾ ਜੀ ਆ ਕੇ ਖੜ੍ਹ ਗਏ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਕੋਈ ਨਵਾਂ ਗੀਤ ਬਣਾਇਆ ਤੁਸੀਂ?
ਹੂੰ
ਤੇ ਪਤਾ ਕੀ ਕਹਿੰਦੇ? ਕਹਿੰਦੇ ਜੀ ਮੈਂ ਗਾਉਣਾ ਛੱਡਤਾ।
ਅੱਛਾ।
ਇਹ ਕਹਿ ਕੇ ਅੱਖਾਂ ਭਰ ਆਈਆਂ ਤੇ ਚਲੇ ਗਏ। ਤੇ ਜਿਹੜੀ ਇਹ ਲੇਖਣੀ ਆ ਨਾ, ਖੁੱਲ੍ਹੀ ਕਵਿਤਾ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀ, ਇਹ ਆਮਦ ਦੇਖੋ, ਪਰਮਾਤਮਾ ਜਦੋਂ ਤੱਕ ਨਹੀਂ ਚਾਹੁੰਦਾ ਉਦੋਂ ਤੱਕ ਤੁਸੀਂ ਕੁਛ ਨਹੀਂ ਕਰ ਸਕਦੇ। ਇਹ ਪਰਮਾਤਮਾ ਦੇ ਹੱਥ ਵੱਸ ਹੈ। ਗੁਰਬਾਣੀ 'ਚ ਲਿਖਿਆ, ਨੀਚੋਂ ਊਚ ਕਰੇ ਮੇਰਾ ਗੋਬਿੰਦ। ਇਹ ਜਦੋਂ ਇਹਦੀ ਕਿਰਪਾ ਹੁੰਦੀ ਹੈ ਉਦੋਂ ਹੀ ਹੁੰਦਾ ਜੀ, ਨਹੀਂ ਤਾਂ ਬੰਦਾ ਤਾਂ ਨਹੀਂ ਤਾਂ ਇੱਥੇ ਐਸੇ ਐਸੇ ਲੋਕ ਬੈਠੇ ਨੇ ਜਿਹੜੇ ਸਾਰਾ ਕੁਛ ਹੀ ਆਪਣੇ ਹੱਥਾਂ 'ਚ ਕਰ ਲੈਣ ਜੀ।
ਹੂੰ
ਪਰ ਕਿਉਂਕਿ ਸੰਸਾਰ ਜਿਹੜਾ ਨਾ ਜੀ, ਸੰਸਾਰ ਜਿਹੜਾ ਉਹ ਸੰਸਾਰ ਕਿਸੇ ਦੇ ਕਹਿਣ ਨਾਲ ਨਹੀਂ ਚੱਲਦਾ ਜੀ।
ਹੂੰ
ਸੰਸਾਰ ਜਿਹੜਾ ਨਾ ਜੀ, ਸੰਸਾਰ ਚੱਲਦਾ ਜੀ ਇੱਕ ਵੇਵਜ਼ ਨਾਲ, ਇੱਕ ਲੋਕਾਂ ਦੀ ਇੱਕ ਇੱਕ ਸੋਚ ਨਾਲ, ਚੰਗੇ ਕਰਮ ਨਾਲ, ਠੀਕ ਹੈ ਨਾ ਜੀ, ਉਹਦੇ ਨਾਲ ਸੰਸਾਰ ਜਿਹੜਾ ਜੀ ਚੱਲਦਾ।
ਹੂੰ ਜੀ। ਹੂੰ
ਮੈਨੂੰ ਮੈਂ ਤੁਹਾਨੂੰ ਖੁੱਲ੍ਹੀ ਕਵਿਤਾ ਦੀ ਗੱਲ ਕਰਦਾ ਸੀ, ਮੈਂ ਕੱਲ੍ਹ ਹੀ ਲਿਖੀ।
ਅੱਛਾ, ਕਿਆ ਬਾਤ ਆ, ਹਜੇ ਵੀ ਲਿਖ ਲੈਂਦੇ ਹੋ?
ਹਾਂਜੀ ਹਾਂਜੀ, ਹਾਂ ਹਾਂ, ਮੈਂ ਖੁੱਲ੍ਹੀ ਕਵਿਤਾ ਲਿਖੀ। ਇਹ ਚਮਕੀਲਾ ਸਾਹਿਬ ਦੀ ਦੇਣ ਹੈ ਜੀ ਜਿਹੜੀ ਖੁੱਲ੍ਹੀ ਕਵਿਤਾ ਸ਼ੁਰੂ ਹੋਈ ਹੈ।
ਹੂੰ
ਗਾਣੇ ਵੀ ਬਹੁਤ ਆਈਡੀਆਜ਼ ਆ ਰਹੇ, ਮੈਂ ਲਿਖ ਮੈਂ ਸਾਰੀ ਕਿਤਾਬ ਇੱਕ ਰਿਲੀਜ਼ ਕਰ ਰਿਹਾ ਜੀ। ਚਾਰ ਵਜੇ ਦੀ ਚਾਹ, ਚਾਰ ਵਜੇ ਚਾਹ ਪੀਂਦੇ ਨਾ ਪਿੰਡਾਂ 'ਚ ਆਪਾਂ।
ਕਿਆ ਬਾਤ ਆ।
ਹਾਂਜੀ ਹਾਂਜੀ, ਉਹ 'ਚ ਲਿਖਿਆ ਕਿ ਅਕਤੂਬਰ ਦਾ ਮਹੀਨਾ ਸੀ, ਸਿਖਰ ਦੀ ਦੁਪਹਿਰ ਸੀ।
ਹੂੰ
ਅਕਤੂਬਰ ਦਾ ਮਹੀਨਾ ਸੀ, ਸਿਖਰ ਦੀ ਦੁਪਹਿਰ ਸੀ, ਗਰੀਬੀ ਦਾ ਵੀ ਕਹਿਰ ਸੀ। ਚਾਰ ਵਜੇ ਦੀ ਚਾਹ ਦਾ ਸਮਾਂ ਨੇੜੇ ਸੀ। ਘਰ ਵਿੱਚ ਨਾ ਚੀਨੀ ਤੇ ਨਾ ਚਾਹ ਪੱਤੀ ਸੀ। ਮੈਂ ਤੇ ਮੇਰੀ ਵੱਡੀ ਭੈਣ ਹਿੰਮਤ ਕਰ ਖੇਤਾਂ ਵਿੱਚੋਂ ਝੋਨੇ ਦੀਆਂ ਬੱਲਾਂ ਚੁਗ ਦੋ ਦੋ ਕਿੱਲੋ ਜੀਰੀ ਇਕੱਠੀ ਕਰ ਕ੍ਰਿਸ਼ਨ ਬਾਣੀ ਦੀ ਦੁਕਾਨ ਪਹੁੰਚੇ।
ਹੂੰ
ਵੱਟੇ ਪੈਸੇ ਨਾਲ ਇੱਕ ਡੰਗ ਦੀ ਚੀਨੀ ਚਾਹ ਪੱਤੀ ਖਰੀਦ ਘਰ ਪਹੁੰਚੇ। ਬੇਬੇ ਸਾਡੇ ਹੌਸਲੇ ਨੂੰ ਵੇਖ ਹੈਰਾਨ ਸੀ, ਮੇਰੀ ਮਾਂ।
ਫਰਕ ਨਹੀਂ ਮੈਂ ਪਾਇਆ ਭੋਰਾ ਵੀ,
ਕਿਆ
ਹਾਂਜੀ ਹਾਂਜੀ ਹਾਂਜੀ, ਬੇਬੇ, ਹਾਂ
ਕਦੇ ਨਹੀਂ ਫਰਕ ਪਾਇਆ ਕਿਸੇ ਤੇ, ਕਿਸੇ ਤੇ ਵੀ ਨਹੀਂ ਪਾਇਆ ਹੈਗਾ।
ਹੂੰ
ਬੇਬੇ ਮੇਰੇ, ਹਾਂ ਬੇਬੇ ਨੂੰ ਉੱਚਾ ਸੁਣਾ, ਬੇਬੇ ਨੂੰ ਲੱਗਦਾ ਵੀ ਸ਼ਾਇਦ ਮੇਰੀ ਗੱਲ ਕੋਈ, ਹਾਂ
ਮਤਲਬ ਜਗਦੇਵ ਬੇਗੀ ਜਾਂ ਅੰਗਰੇਜ਼ ਬੇਗੀ ਜਾਂ ਸਾਰੇ ਆਈ ਜੇ ਇੱਕੋ ਸਾਰ, ਕਪਿਲ ਦੇਵ ਜੀ ਵੀ
ਨਹੀਂ ਨਹੀਂ, ਕੋਈ ਗੱਲ ਨਹੀਂ।
ਬੇਬੇ ਬੇਬੇ ਸਾਡੇ ਹੌਸਲੇ ਨੂੰ ਵੇਖ ਹੈਰਾਨ ਸੀ।
ਸਾਰੇ ਇੱਕ ਸਾਰ,
ਹੂੰ
ਕੋਈ ਫਰਕ ਨਹੀਂ ਪਾਇਆ ਹੈਗਾ
ਚਾਹ
ਜੀ
ਜਿੱਥੇ ਮਰਜ਼ੀ।
ਬਣ ਕੇ ਤਿਆਰ ਸੀ।
ਹੂੰ।
ਬੇਬੇ ਸਾਡੇ ਹੌਸਲੇ ਨੂੰ ਵੇਖ ਹੈਰਾਨ ਸੀ, ਚਾਹ ਬਣ ਕੇ ਤਿਆਰ ਸੀ, ਸਾਰਾ ਟੱਬਰ ਚਾਹ ਪੀ ਹੌਸਲੇ ਦੀ ਨਵੀਂ ਉਡਾਰੀ ਭਰਨ ਲਈ ਤਿਆਰ ਸੀ।
ਕੀ ਬਾਤ ਆ।
ਹਨਾ, ਉਹ ਸਮਾਂ ਵੀ ਸੀ ਜਦੋਂ ਚਾਹ ਜੋਗੇ ਪੈਸੇ ਨਹੀਂ ਸੀ ਹੁੰਦੇ।
ਹੂੰ।
ਮੈਨੂੰ ਬੜੀ ਮੈਨੂੰ ਯਾਦ ਆ, ਠੀਕ ਹੈ ਨਾ ਜੀ।
ਇਹ ਭਾਗਾਂ ਵਾਲੇ ਅੱਜ ਸਾਨੂੰ ਤੁਹਾਡੇ ਚ ਘਰ ਦੀ ਚਾਹ ਨਸੀਬ ਹੋ ਰਹੀ ਹੈ।
ਨਹੀਂ ਨਹੀਂ ਚਾਹ ਤੁਹਾਨੂੰ ਬਿਲਕੁਲ ਤੁਹਾਨੂੰ ਪਿਲਾਵਾਂਗੇ ਜੀ, ਗੁੜ ਦੀ ਚਾਹ। ਮੈਨੂੰ ਯਾਦ ਹੈ ਕਈ ਵਾਰੀ ਨਾ ਪੱਤੀ ਜੋਗੇ ਪੈਸੇ ਨਹੀਂ ਸੀ ਹੁੰਦੇ, ਚਾਹ ਪੱਤੀ ਜੋਗੇ।
ਹੂੰ।
ਸਾਡੇ ਬਾਪੂ ਨੇ ਕਿੱਕਰ ਦਾ ਸੱਕ ਪਾ ਕੇ ਨਾ ਉਹ ਲਾਲ ਜੀ ਹੋ ਜਾਂਦੀ ਹੈ ਜੀ, ਉਹ ਪਿਆ ਕੇ ਸਾਨੂੰ ਲੱਗਣਾ ਵੀ ਸ਼ਾਇਦ ਵੀ ਚਾਹ ਇੱਦਾਂ ਵੀ ਬਣਦੀ ਹੋਊਗੀ, ਪਰ ਬਾਅਦ 'ਚ ਪਤਾ ਲੱਗਿਆ ਵੀ ਮਜਬੂਰੀ ਏਡੀ ਸੀ ਵੀ ਚਾਹ ਪੱਤੀ ਜੋਗੇ ਪੈਸੇ ਨਹੀਂ ਸੀ ਹੁੰਦੇ ਜੀ।
ਹੂੰ। ਹੂੰ। ਹੂੰ।
ਹਾਂਜੀ ਹਾਂਜੀ।
ਅੱਛਾ, ਹੋਰ ਪਿੰਡ ਜਦੋਂ ਆਉਣੇ ਹੋ ਤੁਸੀਂ, ਗੇੜਾ ਮਾਰਦੇ ਹੋ, ਤੁਹਾਨੂੰ ਖਾਸ ਕਰਕੇ ਜਿਹੜੇ ਆਹ ਦਿਨ ਆ ਨਾ ਛੁੱਟੀਆਂ ਹੁੰਦੀਆਂ, ਜਦੋਂ ਬਚਪਨ 'ਚ ਆਪਾਂ ਸਕੂਲਾਂ 'ਚ ਪੜ੍ਹਦੇ ਸੀਗੇ, ਛੁੱਟੀਆਂ 'ਚ ਇਹਨਾਂ ਦਿਨਾਂ 'ਚ ਖੇਡਦੇ ਸੀ, ਨਾਨਕਿਆਂ ਤੋਂ ਕਈ ਜਵਾਕ ਆ ਜਾਂਦੇ ਸੀ ਪਿੰਡ ਦੇ ਵਿੱਚ, ਤੁਹਾਨੂੰ ਆਹ ਗਲੀਆਂ 'ਚ ਚੇਤੇ ਆਉਂਦਾ ਜਿੱਥੇ ਆਪਾਂ ਅੱਜ ਤੁਰ ਰਹੇ ਹਾਂ?
ਹਾਂ, ਮੈਂ ਇੱਕ ਇੱਕ ਮੈਂ ਹੋਰ ਲਿਖੀ ਸੀ ਮੋੜ ਦੇ ਉੱਪਰ, ਜਿਵੇਂ ਆਹ ਮੋੜ ਆ ਰਿਹਾ ਨਾ ਸਾਹਮਣੇ, ਇਹ ਮੋੜ ਦੇ ਉੱਪਰ ਹੀ ਮੈਂ ਕਵਿਤਾ ਲਿਖੀ ਹੋਈ ਹੈ ਜੀ।
ਹੂੰ।
ਹੁਣ ਮੇਰੇ ਫੋਨ 'ਚ ਬਹੁਤ ਕੁਛ ਹੈ ਜੀ ਹੁਣ, ਕਿਉਂਕਿ
ਚਲੋ ਕਵਿਤਾਵਾਂ ਆਪਾਂ ਬੈਠ ਕੇ ਨਾ ਬੈਠ ਕੇ ਸੁਣਾਂਗੇ ਤੁਹਾਡੇ ਤੋਂ ਪ੍ਰੋਗਰਾਮ।
ਹਾਂ ਇਹਦੇ 'ਚ ਨਾ ਮੈਂ ਸਾਰਾ ਇਹ ਲੜੀਵਾਰ ਮੈਂ ਰਿਲੀਜ਼ ਕਰੂੰਗਾ ਜੀ ਸਾਰੀਆਂ, ਤਾਂ ਕਿ ਦੇਖੋ ਜਿਹੜਾ ਤੁਹਾਡਾ ਜ਼ਿਹਨ ਆ ਨਾ, ਜਿਹੜੀਆਂ ਤੁਹਾਡੀਆਂ ਯਾਦਾਂ ਨੇ, ਤੁਹਾਡਾ ਸਰਮਾਇਆ, ਇਹ ਇਹ ਸਾਰਿਆਂ ਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ, ਠੀਕ ਹੈ ਜੀ।
ਹੂੰ। ਹੂੰ।
ਅਤੇ ਇਹ ਸਾਡੇ ਪਿੰਡ ਦਾ ਮੋੜ, ਪਿੰਡ ਦੇ ਦੋ ਤਿੰਨ ਮੋੜ ਨੇ ਜੀ।
ਵੈ ਪਿੰਡ ਤੁਹਾਡਾ ਹੈ ਸੋਹਣਾ ਹਨਾ, ਵਧੀਆ ਘਰ ਘੁਰ ਵਧੀਆ ਬਣੇ ਹੋਏ ਆ, ਚੰਗੇ ਰੰਗ ਰੋਗਨ ਵਧੀਆ ਲੱਗੀ, ਸਫਾਈ ਵੀ ਹੈ ਬਿਲਕੁਲ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂ ਘਰ ਚੰਗੇ ਨੇ ਐਕਚੁਅਲੀ, ਸਫਾਈ ਵੀ ਹੈ ਜੀ ਔਰ ਸਾਰੇ ਪੜ੍ਹੇ ਲਿਖੇ ਨੇ, ਜੋਬ ਕਰਦੇ ਨੇ, ਠੀਕ ਹੈ ਜੀ।
ਹੂੰ।
ਸਾਡਾ ਪਿੰਡ ਪਿਆਰ ਬੜਾ ਜੀ ਆਪਸ ਦੇ ਵਿੱਚ, ਇੱਕ ਦੂਜੇ ਨਾਲ, ਇੱਕ ਦੂਜੇ ਦਾ ਸਤਿਕਾਰ ਬੜਾ ਜੀ।
ਹੂੰ।
ਮੈਂ ਇੱਕ ਗੀਤ ਲਿਖਿਆ ਸੀ ਕਿ ਜ਼ਿੰਦਗੀ ਵਿੱਚ ਪਿਆਰ ਜ਼ਰੂਰੀ ਹੈ, ਥੋੜ੍ਹਾ ਤਕਰਾਰ ਜ਼ਰੂਰੀ ਹੈ।
ਕਿਆ ਬਾਤ ਆ,
ਜ਼ਿੰਦਗੀ ਵਿੱਚ ਪਿਆਰ ਜ਼ਰੂਰੀ ਹੈ, ਥੋੜ੍ਹਾ ਤਕਰਾਰ ਜ਼ਰੂਰੀ ਹੈ, ਜੋ ਦਿਲ ਦੀਆਂ ਦਿਲਬਰ ਜਾਣੇ ਐਸਾ ਯਾਰ ਜ਼ਰੂਰੀ ਹੈ। ਉਹ ਇੱਥੋਂ ਹੀ ਨਿਕਲਿਆ ਸਾਰਾ ਕੁਛ।
ਕਿਆ ਬਾਤ ਆ ਜੀ, ਕਿਆ ਬਾਤ, ਕਿਆ ਬਾਤ ਆ।
ਹਾਂਜੀ ਹਾਂਜੀ।
ਅੱਛਾ, ਫਿਰ ਜਦੋਂ ਪਿੰਡ ਆਉਣੇ ਹੋ ਜੀ, ਪਿੰਡ ਵਾਲੇ ਫਿਰ ਆਉਂਦੇ ਆ ਨਾ ਗੱਲਾਂ ਬਾਤਾਂ, ਹੁਣ ਜਿਵੇਂ ਅਸੀਂ ਭਰਜਾਈਆਂ ਤੁਹਾਡੀਆਂ ਰੋਗੀਆਂ, ਅੱਛਾ ਫਿਰ ਐਮ ਐਲ ਏ ਵਾਲਾ ਹਿਸਾਬ ਹੁੰਦਾ ਪਿੰਡ ਦੇ ਵਿੱਚ ਕਿ ਉਹੀ ਅੰਗਰੇਜ਼ ਅੰਗਰੇਜ਼ ਹੀ ਹੁੰਦੀ ਆ?
ਨਹੀਂ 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 ਨਹੀਂ, ਪਿੰਡ 'ਚ ਕੋਈ ਐਮ ਐਲ ਏ ਨਹੀਂ ਜੀ, ਪਿੰਡ 'ਚ ਤਾਂ ਅੰਗਰੇਜ਼ ਹੀ ਹੈ ਜੀ।
ਅੱਛਾ।
ਪਿੰਡ ਪਿੰਡ ਦੇਖੋ, ਤੁਸੀਂ ਜਿੱਡੇ ਮਰਜ਼ੀ ਬਣ ਜਾਓ, ਪਿੰਡ ਵਾਲਾ ਨਹੀਂ ਤਾਂ ਉਹੀ ਕੁਛ ਰਹਿਣਾ ਜੀ, ਠੀਕ ਹੈ ਨਾ।
ਹੂੰ।
ਔਰ ਸਭ ਤੋਂ ਵੱਡੀ ਖੁਸ਼ੀ ਵੀ ਆਪਣੇ ਪਿੰਡ ਆ ਕੇ ਆਪਣੇ ਉਹਨਾਂ ਲੋਕਾਂ 'ਚੋਂ ਮਿਲਦੀ ਹੈ ਜਿਨ੍ਹਾਂ ਨੇ ਤੁਹਾਨੂੰ ਬਚਪਨ ਤੋਂ ਵੱਡੇ ਹੁੰਦੇ ਦੇਖਿਆ ਜੀ, ਕਿਉਂਕਿ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਹੈ ਜੀ ਕਿ ਤੁਸੀਂ ਕਿਵੇਂ ਸੰਘਰਸ਼ ਕੀਤਾ, ਕਿਵੇਂ ਤੁਸੀਂ ਇੱਥੇ ਤੱਕ ਪਹੁੰਚੇ ਹੋ।
ਹੂੰ।
ਜਿਹਨੇ ਸਿੱਧਾ ਐਮ ਐਲ ਏ ਬਣਿਆ ਦੇਖਿਆ ਜੀ, ਉਹਨੂੰ ਥੋੜ੍ਹਾ ਪਤਾ ਜੀ ਕਿ ਦੇਵ ਮਾਨ ਕੌਣ ਹੈ ਜੀ, ਹੈ ਨਾ, ਕਿਵੇਂ ਸੰਘਰਸ਼ ਤੋਂ ਨਿਕਲਿਆ, ਕੀ ਹੈ।
ਹੂੰ।
ਉਹ ਤਾਂ ਫਿਰ ਟਰੋਲ ਕਰਦੇ ਨੇ ਜੀ, ਇਹ ਇਹਨਾਂ ਨੇ ਕੋਠੀ ਬਣਾ ਲਈ ਜੀ, ਇਹਨਾਂ ਨੇ ਉਹ ਬਣਾ ਲਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ ਹੈ ਜੀ।
ਹੂੰ। ਹੂੰ। ਸਾਈਕਲ ਨੂੰ ਬਹੁਤ ਟਰੋਲ ਕੀਤਾ ਜਾਂਦਾ, ਕਹਿੰਦੇ ਪਹਿਲਾਂ ਸਾਈਕਲ 'ਤੇ ਆਏ ਸੀ ਵਿਧਾਨ ਸਭਾ, ਹੁਣ ਕਹਿੰਦੇ ਸਾਈਕਲ ਪਤਾ ਨਹੀਂ ਕਿੱਥੇ ਗਿਆ।
ਇਹ ਸਾਈਕਲ 'ਤੇ ਆਉਣਾ ਕੋਈ ਗੁਨਾਹ ਥੋੜ੍ਹਾ ਜੀ। ਸਾਈਕਲ 'ਤੇ ਆਉਣਾ ਇੱਕ ਸਿੰਬੋਲਿਕ ਮੈਸੇਜ ਹੈ ਕਿ ਆਪਾਂ ਨੂੰ ਸਾਈਕਲ ਨਾਲ ਜੁੜ ਕੇ ਰਹਿਣਾ ਚਾਹੀਦਾ ਜੀ, ਠੀਕ ਹੈ ਜੀ।
ਹੂੰ।
ਹੁਣ ਮਸ਼ਰੂਫ ਇੰਨੇ ਹੋ ਗਏ, ਕੰਮਕਾਰ ਇੰਨੇ ਹੁੰਦੇ ਆ, ਕੋਈ ਦਸ ਕਿਲੋਮੀਟਰ ਐਂ ਨੂੰ ਜਾਣਾ ਪੈਂਦਾ, ਕੋਈ ਵੀਹ ਕਿਲੋਮੀਟਰ ਐਂ ਨੂੰ, ਕੋਈ ਚੰਡੀਗੜ੍ਹ ਮੀਟਿੰਗ ਆ ਗਈ, ਕਿਤੇ ਆ ਗਈ, ਕਿਤੇ ਡਿਊਟੀ, ਕੋਈ ਕਿਤੇ ਡਿਊਟੀ, ਫਿਰ ਹੁਣ ਸਾਈਕਲ 'ਤੇ ਥੋੜ੍ਹਾ ਹੋਊਗੀ ਜੀ।
ਹੂੰ।
ਇਹ ਤਾਂ ਇੱਕ ਇਹ ਇਹ ਤਾਂ ਇੱਕ ਸਿੰਬੋਲਿਕ ਮੈਸੇਜ ਹੈ ਨਾ ਜੀ। ਮੇਰੇ ਕਹਿਣ ਦਾ ਮਤਲਬ ਇਹ ਆ, ਮੈਂ ਹੁਣ ਮੌਜੂਦਾ ਹਾਲਾਤਾਂ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਬਤੌਰ ਐਮ ਐਲ ਏ ਵਿਚਰ ਰਿਹਾ, ਪਰ ਮੈਂ ਨਾਲ ਦੀ ਨਾਲ ਪੀ ਐਚ ਡੀ ਵੀ ਕਰ ਰਿਹਾ ਜੀ।
ਕੀ ਬਾਤ ਹੈ।
ਠੀਕ ਹੈ ਜੀ, ਪੋਲੀਟੀਕਲ ਸਾਇੰਸ ਦੇ ਵਿੱਚ ਪੀ ਐਚ ਡੀ ਕਰ ਰਿਹਾ ਜੀ। ਹੁਣ ਇਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਨਾ ਕਿ ਤੁਸੀਂ ਕਿਵੇਂ ਦਾ ਸੋਚਦੇ ਹੋ, ਕਿਵੇਂ ਦਾ ਤੁਸੀਂ ਅੱਗੇ ਕਰਦੇ ਹੋ।
ਹੂੰ ਹੂੰ
ਠੀਕ ਹੈ, ਇਹ ਤਾਂ ਤੁਹਾਡੇ ਸੁਪਨਿਆਂ ਤੇ ਡਿਪੈਂਡ ਕਰਦਾ ਨਾ ਜੀ। ਤੇ ਤੁਸੀਂ ਆਪ ਕੁਝ ਕਰ ਨਹੀਂ ਸਕਦੇ ਤੇ ਦੂਜੇ ਨੂੰ ਤੁਸੀਂ ਟਰੋਲ ਕਰਦੇ ਹੋ ਵੀ ਇਹ ਦੇਖੋ ਜੀ ਹੁਣ ਕਿੱਥੇ ਗਿਆ ਸਾਈਕਲ, ਕਿੱਥੇ ਗਿਆ ਉਹ। ਮੈਂ ਕਹਿੰਦਾ ਜੀ, ਮੈਂ ਇੰਨਾ ਬਿਜ਼ੀ ਸ਼ਡਿਊਲ ਤੋਂ ਬਾਅਦ ਪੀ ਐਚ ਡੀ ਕਰ ਰਿਹਾ ਜੀ, ਤੁਸੀਂ ਮੈਨੂੰ ਦੱਸੋ ਤੁਸੀਂ ਕੀ ਕੀਤਾ ਜੀ?
ਹੂੰ
ਤੁਸੀਂ ਕੀ ਕੀਤਾ ਜੀ?
ਮੈਨੂੰ ਪੁੱਛ ਰਹੇ ਹੋ?
ਨਹੀਂ ਨਹੀਂ ਨਹੀਂ, ਮੈਂ ਤੁਹਾਡੇ ਜ਼ਰੀਏ ਪੁੱਛ ਰਿਹਾ ਜੀ, ਜਿਹੜੇ ਜਿਹੜੇ ਟੀਵੀ ਦੇਖ ਰਹੇ ਆ, ਜਿਹੜੇ ਸੋਸ਼ਲ ਮੀਡੀਆ ਦੇਖ ਰਹੇ ਆ, ਵੀ ਤੁਸੀਂ ਤੁਸੀਂ ਆਪਣੇ ਆਪ ਨਾਲ ਗੱਲ ਕਰਕੇ ਦੇਖੋ।
ਅੱਛਾ। ਹੂੰ ਆ ਜਿਹੜੇ ਕਮੈਂਟ ਕਰ ਦਿੰਦੇ ਆ ਨਾ, ਮਿੰਟ ਲਾਉਂਦੇ ਆ।
ਹਾਂ, ਵੀ ਤੁਸੀਂ ਤੁਸੀਂ ਦੱਸੋ ਕੀ ਕੀਤਾ ਜੀ, ਹੈ ਨਾ?
ਹੂੰ
ਇਕੱਲਾ ਕਾਪੀ ਪੇਸਟ ਤੋਂ ਇਲਾਵਾ ਕੁਛ ਕੁਛ ਉਹ ਹੈ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਨਹੀਂ ਨਹੀਂ, ਮੈਂ ਨਹੀਂ ਪੜ੍ਹਦਾ ਕਮੈਂਟ ਜੀ।
ਤੁਸੀਂ ਪੜ੍ਹਦੇ ਹੋ ਕਮੈਂਟ? ਪੜ੍ਹਦੇ ਹੋ ਤੁਸੀਂ? ਟਿੱਪਣੀਆਂ ਪੜ੍ਹਦੇ ਨਹੀਂ?
ਨਹੀਂ, ਟਿੱਪਣੀਆਂ ਜੇ ਪੜ੍ਹਨ ਲੱਗ ਗਏ ਜੀ ਫਿਰ ਤਾਂ ਫਿਰ ਟਿੱਪਣੀਆਂ ਕਾਹਦੀਆਂ ਪੜ੍ਹਨੀਆਂ ਜੀ?
ਹੂੰ ਉਸ ਤੋਂ ਬਾਅਦ ਅੱਗੇ ਵੱਲ ਨੂੰ ਪਿੰਡ ਵੱਲ ਵਧੇ, ਸੈਰ ਕਰਦਿਆਂ ਸਾਨੂੰ ਮਿਲ ਗਿਆ ਮਾਨ ਸਾਹਿਬ ਦਾ ਪੁਰਾਣਾ ਕਰੀਬੀ ਦੋਸਤ, ਉਸ ਦੇ ਨਾਲ ਵੀ ਗੱਲਬਾਤ ਹੋਈ, ਮੁਲਾਕਾਤ ਹੋਈ।
ਤੁਸੀਂ ਆਪ ਦੀ ਗੱਲ ਕਰੋ।
ਕੀ ਹਾਲ ਆ ਬਾਪੂ ਜੀ, ਠੀਕ ਹੋ?
ਹਾਂਜੀ, ਠੀਕ ਠਾਕ ਜੀ, ਵਧੀਆ ਜੀ।
ਇਹ ਤੁਹਾਨੂੰ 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 ਬਾਪੂ ਲੱਗਦੇ ਜੀ, ਸਾਡੇ ਤਾਂ ਯਾਰ ਨੇ ਜੀ, ਇਹ ਤਾਂ ਇਕੱਠੇ ਖੇਡੇ ਆ ਜੀ।
ਕਿਵੇਂ ਨੇ ਐਮਐਲਏ ਸਾਹਿਬ? ਅੱਛਾ ਅੱਛਾ ਜੀ।
ਇਹ ਤਾਂ ਵਕਤ ਦੇ ਮੁਤਾਬਕ ਕਈ ਵਾਰੀ ਦਾੜੀ ਚਿੱਟੀ ਹੋ ਗਈ, ਇਹ ਤਾਂ ਨੌਜਵਾਨ ਪਏ ਨੇ ਜੀ।
ਹੂੰ
ਇਹ ਤਾਂ ਦੇਖੋ ਕਿੰਨਾ ਪੱਠੇ ਲੈ ਕੇ ਆਏ ਨੇ ਜੀ। ਹੋਰ ਠੀਕ ਹੋ?
ਬਸ ਦੋ, ਹਾਂਜੀ, ਬਸ ਜੀ, ਬਸ ਬਸ ਜੀ, ਕਿਰਪਾ।
ਆਜੋ ਚਾਹ ਪਿਲਾਈਏ।
ਕੀ ਬਾਤ ਹੈ। ਫਿਰ ਅਸੀਂ ਆ ਗਏ ਘਰ ਵਾਪਸ। ਘਰ ਵਾਪਸ ਆ ਕੇ ਮਾਤਾ ਜੀ ਦੇ ਨਾਲ ਬੈਠ ਕੇ ਹੋਈਆਂ ਗੱਲਾਂ ਬਾਤਾਂ ਤੇ ਮਾਨ ਸਾਹਿਬ ਨੇ ਸੁਣਾਈ ਸਾਨੂੰ ਮਾਤਾ ਜੀ ਦੇ ਪਲੰਘ ਦੇ ਉੱਤੇ ਲਿਖੀ ਹੋਈ ਖੁੱਲੀ ਕਵਿਤਾ। ਬੇਬੇ ਬੈਠੋ। ਤੁਸੀਂ ਮਾਤਾ ਤੇ ਲਿਖੀ ਹੈ ਜੀ ਕਵਿਤਾ ਜਿਹੜੀ ਹੁਣ ਸੁਣਾਉਣ ਲੱਗੇ ਹੋ?
ਇਹ ਮਾਂ ਦਾ ਨਾ ਜੀ, ਇਹ ਮੇਰੀ ਮਾਂ ਦਾ ਮੰਜਾ ਜੀ। ਇਹ ਹਿੱਲਦਾ ਜੀ, ਪਰ ਇਹ ਹਿੱਲਦਾ ਐਂ ਲੱਗਦਾ ਜਿਵੇਂ
ਅੱਛਾ,
ਲੋ ਮੇਰਾ ਬਿਸਤਰਾ ਆਇਆ ਰੇ, ਇੱਕ ਮਿੰਟ।
ਝੂਲਾ ਹੋਵੇ। ਤੇ ਮੈਂ ਜਦੋਂ ਆਉਣਾ ਇੱਥੇ ਸੌਂ ਜਾਂਦਾ, ਬੜੀ ਵਧੀਆ ਨੀਂਦ ਆਉਂਦੀ ਹੈ ਜੀ। ਤੇ ਮੈਂ ਇੱਕ ਖੁੱਲ੍ਹੀ ਕਵਿਤਾ ਲਿਖੀ ਸੀ ਜੀ, ਮੇਰੀ ਮਾਂ ਦਾ ਮੰਜਾ।
ਕੀ ਬਾਤ,
ਅਚਾਨਕ ਮਾਂ ਬਿਮਾਰ ਹੋ ਗਈ। ਬਿਮਾਰੀ ਠੀਕ ਹੋਣ ਦੀ ਥਾਂ ਦਿਨ ਬਾ ਦਿਨ ਵਿਗੜ ਰਹੀ ਸੀ। ਜਿਉਣ ਦੀ ਜਿੱਦ, ਮਾਂ ਮੰਜੇ 'ਤੇ ਪਈ ਦਸ ਸਾਲ ਜਿੱਦ ਕਰ ਜ਼ਿੰਦਗੀ ਨਾਲ ਲੜਦੀ ਰਹੀ। ਅਖੀਰ ਮਾਂ ਮੌਤ ਤੋਂ ਹਾਰ ਗਈ। ਮੰਜਾ ਖਾਲੀ ਹੋ ਗਿਆ। ਮੰਜੇ ਦੇ ਪਾਵੇ ਨਾਲ ਬੰਨੇ ਬਾਪੂ ਦੇ ਝੋਲੇ ਵਿੱਚ ਹਾਲੇ ਵੀ ਕੁਝ ਦਿਨ ਦੀ ਦਵਾਈ ਬਾਕੀ ਸੀ। ਵਰ੍ਹੇ ਬੀਤ ਗਏ। ਅੱਜ ਵੀ ਮੈਂ ਜਦੋਂ ਥੱਕਿਆ ਹਾਰਿਆ ਮਾਂ ਦੇ ਮੰਜੇ 'ਤੇ ਸੌਂਦਾ ਹਾਂ ਤਾਂ ਮਾਂ ਦੀਆਂ ਲੋਰੀਆਂ ਵਿੱਚ ਰਾਤ ਕਦੋਂ ਨਿਕਲ ਗਈ ਪਤਾ ਨਹੀਂ ਲੱਗਦਾ। ਮਾਂ ਦਾ ਮੰਜਾ ਸਾਡੇ ਘਰ ਦੀ ਵਿਧਾਨ ਸਭਾ ਸੀ। ਇਹ ਜਿਹੜਾ ਮਾਂ ਦਾ ਮੰਜਾ ਸਾਡੇ ਘਰ ਦੀ ਵਿਧਾਨ ਸਭਾ ਸੀ, ਜਿਸ 'ਤੇ ਬੈਠ ਬਾਪੂ ਦਾ ਫਰਮਾਨ ਸਾਰੇ ਟੱਬਰ ਲਈ ਕਾਨੂੰਨ ਦੇ ਬਰਾਬਰ ਹੁੰਦਾ ਸੀ।
ਕੀ ਬਾਤ ਆ,
ਬਾਪੂ ਦੇ ਤੁਰ ਜਾਣ ਤੋਂ ਬਾਅਦ ਇਸ ਮੰਜੇ 'ਤੇ ਮਾਂ ਬੈਠ ਸਾਰੇ ਟੱਬਰ ਨੂੰ ਅਸੀਸਾਂ ਦਿਆ ਕਰਦੀ ਸੀ। ਮੰਜੇ ਨੂੰ ਦੇਖ ਅੱਜ ਵੀ ਮਨ ਜਿਹਾ ਭਰ ਆਉਂਦਾ ਹੈ, ਮੇਰੇ ਬਾਪੂ ਦੇ ਹੋਣ ਦਾ ਅਹਿਸਾਸ ਜਿਹਾ ਹੁੰਦਾ ਹੈ।
ਕੀ
ਇਹ ਮੈਂ ਲਿਖੀ ਸੀ ਜੀ ਅਠਾਰਾਂ ਮਈ ਦੋ ਹਜ਼ਾਰ ਪੱਚੀ ਨੂੰ, ਤੇ ਜ਼ਿਹਨ ਦੇ ਵਿੱਚ ਜੋ ਆ ਜਾਂਦਾ ਫਿਰ ਲਿਖੀ ਜਾਈਦਾ ਜੀ।
ਤਾਂ ਇਹ ਸੀ ਵਿਧਾਇਕ ਦੇਵ ਮਾਨ ਦੀ ਨਿੱਜੀ ਜ਼ਿੰਦਗੀ, ਉਹ ਕਿਵੇਂ ਆਪਣਾ ਜੀਵਨ ਬਤੀਤ ਕਰਦੇ ਆ, ਉਸ ਦੇ ਬਾਰੇ ਗੱਲਾਂ ਬਾਤਾਂ ਕੀਤੀਆਂ। ਤਾਂ ਅਗਲੇ ਪਾਰਟ ਦੇ ਵਿੱਚ ਸਿਆਸਤ ਦੇ ਉੱਤੇ ਗੱਲਬਾਤ ਹੋਵੇਗੀ, ਮੌਜੂਦਾ ਹਾਲਾਤਾਂ ਤੇ ਗੱਲਬਾਤ ਹੋਵੇਗੀ। ਇਸ ਪਾਰਟ ਨੂੰ ਤੁਸੀਂ ਪਿਆਰ ਦਿੱਤਾ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਵੀ ਸਾਂਝੀ ਕਰ ਦਿਓ ਕਿ ਤੁਹਾਨੂੰ ਸਾਡਾ ਇਹ ਨਵਾਂ ਐਪੀਸੋਡ ਕਿਵੇਂ ਦਾ ਲੱਗਿਆ, ਤੇ ਅਗਲੇ ਐਪੀਸੋਡ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰ ਲਿਓ।